ਉਹ ਪੁਰਾਣੀ ਨਹੀਂ, ਇਹਨੂੰ ਪੁਰਾਣੀ ਗਿਣਤੀ 'ਚ ਨਹੀਂ ਕਰਨਾ ਜੀ, ਇਹ ਗਿਣਤੀ ਪੁਰਾਣੀ 'ਚ ਨਹੀਂ ਆਣੀ। ਇਹ ਨਵੀਂ ਜਗ੍ਹਾ ਤੇ ਨਵੀਂ ਦੁਕਾਨ ਖੋਲ੍ਹ ਰਹੀ ਹੈ, ਪੁਰਾਣੀ ਗਿਣਤੀ 'ਚ ਨਹੀਂ ਆਏਗੀ। ਇਹ ਕੋਰਟ 'ਚ ਰਿਟ ਲਗਾਉਣ, ਕੋਰਟ 'ਚ ਰਿਟ ਲਗਾਉਣ, ਇਹ ਕੋਰਟ 'ਚ ਜਾ ਸਕਦੇ ਨੇ, ਕੋਰਟ ਖੁੱਲ੍ਹਾ।
ਤੁਸੀਂ ਵੀ ਤਾਂ ਕੋਰਟ ਤੋਂ ਕੋਈ ਲੀਗਲ ਐਕਸ਼ਨ ਕਰੋ ਨਾ।
ਜਿੱਦਣ ਇਹਨਾਂ ਨੇ ਪਿਛਲੇ ਹਫਤੇ ਬੋਰਡ ਟੰਗਿਆ ਤਾਂ ਉਸ ਤੋਂ ਸਾਡਾ ਵਿਰੋਧ ਸ਼ੁਰੂ ਹੋ ਗਿਆ ਕਿ ਇੱਥੇ ਮੀਟ ਦੀ ਦੁਕਾਨ ਗਣੇਸ਼ ਨਗਰ ਮਾਰਕੀਟ 'ਚ ਨਾ ਖੋਲ੍ਹੀ ਜਾਵੇ, ਜਿਸ ਕਰਕੇ ਇੱਥੇ ਦਾ ਮਾਹੌਲ ਖਰਾਬ ਨਾ ਹੋਵੇ।
ਮੇਰੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜੀ, ਮੇਰੀ ਦੁਕਾਨ ਖੋਈ ਜਾ ਰਹੀ ਹੈ ਤੇ ਕਹਿੰਦੇ ਇੱਥੇ ਕੰਮ ਨਹੀਂ ਕਰਨਾ। ਮੈਂ ਸਰਕਾਰ ਤੋਂ ਕਮਰਸ਼ੀਅਲ ਰਜਿਸਟਰੀ ਕਰਾਈ ਹੈ।
ਇਹ ਬੁੱਚੜਖਾਨਾ ਬਣਦਾ ਜਾ ਰਹੀ ਮਾਰਕੀਟ। ਪੁਰਾਣੀ ਹੈਗੀ, ਅਸੀਂ ਬਰਦਾਸ਼ਤ ਕਰ ਰਹੇ ਹਾਂ, ਬੜੀ ਮੁਸ਼ਕਲ ਕਰ ਰਹੇ ਹਾਂ। ਲੰਘਣਾ ਸਾਡੇ ਬੱਚਿਆਂ ਨੂੰ ਲੰਘਣਾ ਪੈਣਾ ਔਖਾ ਹੈ। ਅੱਜ ਨਵੇਂ ਸੇ ਹੋਰ ਦੁਕਾਨ ਖੋਲ੍ਹਣੀ ਚਾਹੁੰਦੇ ਆ। ਸਾਡੀ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹੋਰ ਕੰਮ ਕਰ ਲੈਣ, ਅਸੀਂ ਸਾਥ ਦਿਆਂਗੇ ਹਰ ਤਰੀਕੇ, ਪਰ ਮੀਟ ਦੀ ਦੁਕਾਨ ਅਸੀਂ ਨਹੀਂ ਖੋਲ੍ਹਣ ਦਿਆਂਗੇ।
ਇੱਕ ਬੰਦੇ ਨੂੰ ਟਾਰਗੇਟ ਨਾ ਕਰਨ ਨਾਲੋਂ ਇਹਦਾ ਮਾਰਕੀਟ ਦਾ ਹੱਲ ਕੀਤਾ ਜਾਵੇ ਤਾਂ ਕਿ ਇਹ ਚੀਜ਼ ਰੁਕ ਸਕੇ। ਅੱਜ ਇਹ ਦੁਕਾਨ ਹੈ, ਕੱਲ ਦੂਸਰੀ, ਅਸੀਂ ਤਾਂ ਇਸੇ ਲੜਾਈ ਨੂੰ ਰਹਿ ਜਾਂਗੇ। ਮਾਰਕੀਟ 'ਚ ਇੱਕ ਪੰਚਾਇਤ ਹਾਊਸ ਬਣਾ ਕੇ ਇਹਦਾ ਪੱਕਾ ਹੱਲ ਕਰਨਾ ਚਾਹੀਦਾ।
ਮੇਰੇ ਕੋਲ ਸੈਂਤੀ ਸਾਲ ਪੁਰਾਣੇ ਸਾਰੇ ਡਾਕੂਮੈਂਟਸ ਨੇ ਜੀ। ਮੇਰੇ ਦਾਦਾ ਦੀ ਦੁਕਾਨ ਸੀ ਜੀ, ਸੈਂਤੀ ਸਾਲ ਪੁਰਾਣੇ ਡਾਕੂਮੈਂਟ, ਸੈਂਤੀ ਸਾਲ ਪੁਰਾਣਾ ਲਾਇਸੈਂਸ ਬਾਕਾਇਦਾ, ਆਪਣੀ ਦੁਕਾਨ ਦੀ ਰਜਿਸਟਰੀ, ਆਪਣੀ ਦੁਕਾਨ ਦਾ ਲਾਇਸੈਂਸ ਸਾਰਾ ਮੇਰੇ ਕੋਲ ਹੈ ਡਾਕੂਮੈਂਟਸ।
ਤੇ ਗਣੇਸ਼ ਨਗਰ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਲਗਾਤਾਰ ਦੁਕਾਨਾਂ ਖੁੱਲ੍ਹਣੀਆਂ ਉਹ ਗਲਤ ਹੈ। ਅਸੀਂ ਕਿਸੇ ਕੰਮ ਦੇ ਉਲਟ ਨਹੀਂ ਆ, ਪਰ ਇਸ ਚੀਜ਼ ਦਾ ਪਾਰਟਿਕੂਲਰ ਇੰਨੀਆਂ ਦੁਕਾਨਾਂ ਰਹਿ ਜਾਣ, ਇਹ ਹੱਲ ਹੋਣਾ ਚਾਹੀਦਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ ਗਣੇਸ਼ ਨਗਰ ਦੀ ਗੱਲ ਕਰਨ ਲੱਗੇ ਹਾਂ। ਗਣੇਸ਼ ਨਗਰ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਨੇ ਆ। ਮੀਟ ਦੀ ਜਿਹੜੀ ਹੈ ਉਹ ਦੁਕਾਨ ਖੁੱਲਣ ਨੂੰ ਲੈ ਕੇ ਜਿਹੜਾ ਮਹੱਲਾ ਨਿਵਾਸੀਆਂ ਵੱਲੋਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਰੋਸ ਜਿਹੜਾ ਜਤਾਇਆ ਜਾ ਰਿਹਾ। ਹਾਲਾਂਕਿ ਗੱਲ ਕਰੀਏ ਤਾਂ ਵਿਵਾਦ ਜਿਹੜਾ ਕਾਫੀ ਛਿੜ ਚੁੱਕਿਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਰਹੇ ਹਾਂ ਗਣੇਸ਼ ਨਗਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਕਾਫੀ ਆਪਸੀ ਜਿਹੜਾ ਵਿਵਾਦ ਹੈ ਮਹੱਲਾ ਨਿਵਾਸੀਆਂ ਵੱਲੋਂ ਤਾਂ ਮੀਟ ਦੀ ਦੁਕਾਨ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਗਣੇਸ਼ ਨਗਰ ਦੀਆਂ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਮਹੱਲਾ ਨਿਵਾਸੀਆਂ ਵੱਲੋਂ ਰੋਸ ਵੀ ਜਿਹੜਾ ਇੱਕ ਪਾਸੇ ਜਤਾਇਆ ਜਾ ਰਿਹਾ, ਤਾਂ ਦੂਜੇ ਪਾਸੇ ਜਿਹੜੇ ਮੀਟ ਦੇ ਦੁਕਾਨ ਦੇ ਜਿਹੜੇ ਓਨਰ ਨੇ ਜਿਹੜੇ ਉਹਨਾਂ ਵੱਲੋਂ ਜਿਹੜੀ ਇਹ ਦੁਕਾਨ ਖੋਲਣ ਦੀ ਜਿਹੜੀ ਹੈ ਪੂਰੀ ਤਿਆਰੀ ਜਿਹੜੀ ਕੀਤੀ ਹੋਈ ਹੈ, ਸੋ ਕੋਸ਼ਿਸ਼ ਵੀ ਕੀਤੀ ਜਾ ਰਹੀ। ਸੋ ਗੱਲਬਾਤ ਕਰ ਲੈਂਦੇ ਹਾਂ, ਮਹੱਲਾ ਨਿਵਾਸੀ ਮੌਜੂਦ ਨੇ। ਸਰ, ਕੀ ਕਹਿਣਾ, ਕੀ ਵਿਵਾਦ ਜਿਹੜਾ ਛਿੜਿਆ ਹੋਇਆ ਹੈ?
ਵਿਵਾਦ ਇਹ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਜੀ। ਜਦੋਂ ਦੀ ਇਹਨਾਂ ਨੇ ਦੁਕਾਨ ਲਈ ਆ, ਇਹ ਮਿਸਗਾਈਡ ਕਰਕੇ ਤਿਆਰੀ ਕਰੀ ਜਾ ਰਹੇ ਨੇ ਕਿ ਅਸੀਂ ਇੱਥੇ ਪਤਾ ਨਹੀਂ ਕਿਹੜਾ ਕਾਰੋਬਾਰ ਕਰਨਾ ਹੈ, ਕਿਰਾਏ ਤੇ ਦੇਣੀ ਹੈ ਜਾਂ ਕੀ ਕਰਨਾ। ਬਟ ਓਵਰਆਲ ਜਿੱਥੇ ਤੱਕ ਸਾਨੂੰ ਪਤਾ ਸੀਗਾ ਤਾਂ ਉਹ ਕਹਿ ਰਹੇ ਸੀਗੇ ਨਹੀਂ, ਇਹ ਮੀਟ ਦੀ ਹੀ ਦੁਕਾਨ ਖੁੱਲ੍ਹ ਰਹੀ ਆ। ਜਿੱਦਣ ਇਹਨਾਂ ਨੇ ਪਿਛਲੇ ਹਫਤੇ ਬੋਰਡ ਟੰਗਿਆ ਤਾਂ ਉਸ ਤੋਂ ਸਾਡਾ ਵਿਰੋਧ ਸ਼ੁਰੂ ਹੋ ਗਿਆ ਕਿ ਇੱਥੇ ਮੀਟ ਦੀ ਦੁਕਾਨ ਗਣੇਸ਼ ਨਗਰ ਮਾਰਕੀਟ 'ਚ ਨਾ ਖੋਲ੍ਹੀ ਜਾਵੇ, ਜਿਸ ਕਰਕੇ ਇੱਥੇ ਦਾ ਮਾਹੌਲ ਖਰਾਬ ਨਾ ਹੋਵੇ। ਸਮੂਹ ਦੁਕਾਨਦਾਰਾਂ ਵੱਲੋਂ ਅਪੀਲ ਵੀ ਕੀਤੀ ਗਈ ਪਿਛਲੇ ਹਫਤੇ ਕਿ ਭਾਈ ਮੀਟ ਦੀ ਦੁਕਾਨ ਛੱਡ ਕੇ ਇੱਥੇ ਕੋਈ ਕਾਰੋਬਾਰ ਕਰ ਲਓ, ਸਾਰੀ ਮਾਰਕੀਟ ਤੁਹਾਡੇ ਨਾਲ ਖੜੇਗੀ। ਪਰ ਇਹ ਜਿੱਦ ਕਰ ਰਹੇ ਨੇ ਕਿ ਅਸੀਂ ਮੀਟ ਦਾ ਹੀ ਕਾਰੋਬਾਰ ਕਰਨਾ, ਜਿਸ ਜਿਸ ਨੂੰ ਪੂਰੀ ਸਮੂਹ ਮਾਰਕੀਟ ਦੁਕਾਨਦਾਰ ਬਰਦਾਸ਼ਤ ਨਹੀਂ ਕਰ ਪਾ ਰਹੀ। ਹੁਣ ਇਹਨਾਂ ਨੇ ਆਪਣਾ ਸਮਾਨ ਲਿਆ ਕੇ ਅੰਦਰ ਰੱਖਣਾ ਸ਼ੁਰੂ ਕੀਤਾ ਤਾਂ ਸਾਰੀ ਮਾਰਕੀਟ ਨੇ ਵਿਰੋਧ ਦੇ ਵਿੱਚ ਆ ਕੇ ਸਾਰੀ ਦੁਕਾਨਾਂ ਬੰਦ ਕਰਕੇ ਇੱਥੇ ਇਕੱਠੇ ਹੋ ਗਏ ਨੇ ਤੇ ਉਹ ਕਹਿ ਰਹੇ ਨੇ ਮੀਟ ਦੀ ਦੁਕਾਨ ਨਾ ਖੋਲ੍ਹੀ ਜਾਵੇ। ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਮੀਟ ਦੀ ਦੁਕਾਨ ਦਾ ਕੋਈ ਵੀ ਕਾਨੂੰਨੀ ਵੈਧ ਦਸਤਾਵੇਜ਼ ਨਾ ਦਿੱਤਾ ਜਾਏ।
ਬਿਲਕੁਲ, ਜਿਹੜੀ ਮੀਟ ਦੀ ਦੁਕਾਨ ਦੀ ਗੱਲ ਕਰ ਰਹੇ ਹੋ ਤੁਸੀਂ, ਇਸ ਏਰੀਆ ਦੇ ਵਿੱਚ, ਇਸ ਗਲੀ ਦੇ ਵਿੱਚ ਕੋਈ ਹੋਰ ਮੀਟ ਦੀ ਦੁਕਾਨ ਹੈਗੀ ਹੈ ਜਾਂ ਨਹੀਂ?
ਹਾਂਜੀ, ਪੁਰਾਣੀਆਂ ਇੱਥੇ ਮੀਟ ਦੀਆਂ ਦੁਕਾਨਾਂ ਹੈਗੀਆਂ ਨੇ, ਜਿਨ੍ਹਾਂ ਕੁਝ ਸਮੇਂ ਤੋਂ ਚਲਾ ਰਹੇ ਨੇ। ਉਹ ਭਰਾ ਸਾਡੇ ਪੁਰਾਣੇ ਹੈ, ਇਸ ਕਰਕੇ ਉਹਨਾਂ ਨੂੰ ਅਸੀਂ ਕੁਝ ਇਤਰਾਜ਼ ਵੀ ਨਹੀਂ ਹੈ, ਨਾ ਇਹ ਕੋਈ ਧਾਰਮਿਕ ਮੁੱਦਾ। ਇਹ ਸਿਰਫ ਮੁੱਦਾ ਇਹ ਹੈ ਕਿ ਇੱਥੇ ਇਸ ਏਰੀਆ ਦੇ ਵਿੱਚ ਨਵੀਂ ਨਾ ਖੁੱਲੀ ਜਾਵੇ, ਪੁਰਾਣਿਆਂ ਨੂੰ ਅਸੀਂ ਕੋਈ ਛੇੜਛਾੜ ਨਹੀਂ ਕਰ ਰਹੇ।
ਇਹਦੇ 'ਚ ਇਤਰਾਜ਼ਿਕ ਜਿਹੜਾ ਵਿਵਾਦ ਹੈ ਉਹ ਕੀ ਹੈਗਾ ਮਾਰਕੀਟ ਦੇ ਵੱਲੋਂ? ਜਿਹੜੀਆਂ ਪੁਰਾਣੀਆਂ ਦੁਕਾਨਾਂ ਖੁੱਲੀਆਂ ਤੁਸੀਂ ਕਿਹਾ ਉਹ ਪੁਰਾਣੇ, ਤੇ ਮਤਲਬ ਜਿਹੜੀ ਸੋਚ ਹੈ ਤੁਹਾਡੀ ਮੀਟ ਦੀ ਦੁਕਾਨ ਨੂੰ ਲੈ ਕੇ ਹੈ ਜਾਂ ਕੋਈ ਦੁਕਾਨਦਾਰ ਪਰਸਨਲ ਕੋਈ ਵਿਵਾਦ ਹੈਗਾ?
ਨਹੀਂ, ਪਰਸਨਲ ਕੋਈ ਇਹਦੇ ਵਿੱਚ ਨਹੀਂ ਹੈ। ਸਾਨੂੰ ਸਿਰਫ ਇਹ ਹੈ ਕਿ ਜਿਹੜੇ ਪੁਰਾਣੀਆਂ ਦੁਕਾਨਾਂ ਹੈਗੀਆਂ ਉਹ ਕਾਫੀ ਪੁਰਾਣੇ ਸਮੇਂ ਤੋਂ ਇੱਥੇ ਕਾਰੋਬਾਰ ਕਰਦੇ ਆ ਰਹੇ ਨੇ। ਸਾਨੂੰ ਵੈਸੇ ਪਬਲਿਕ ਵੱਲੋਂ ਕਈ ਇਤਰਾਜ਼ ਮਿਲਦੇ ਨੇ, ਪਰ ਅਸੀਂ ਕਹਿੰਦੇ ਉਹਨਾਂ ਦਾ ਪੁਰਾਣਾ ਕਾਰੋਬਾਰ ਹੈ, ਉਹ ਇੱਥੇ ਕਰ ਰਹੇ ਆ, ਕਰੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਬਟ ਅਸੀਂ ਇਹਨਾਂ ਦੀਆਂ ਦੁਕਾਨਾਂ ਦੇ ਵਿੱਚ ਵਾਧਾ ਨਹੀਂ ਚਾਹੁੰਦੇ ਕਿ ਹੋਰ ਵਾਧੇ ਨਾ, ਜੇ ਵਾਧੇ ਵਾਧੇ ਗਏ ਤਾਂ ਇਹ ਪੂਰੀ ਮਾਰਕੀਟ ਹੀ ਮੀਟ ਦੀ ਮਾਰਕੀਟ ਬਣਨ ਦਾ ਅੰਦੇਸ਼ਾ।
ਬਿਲਕੁਲ, ਤਕਰੀਬਨ ਕਿੰਨੀ ਕੀ ਦੁਕਾਨਾਂ ਹੈਗੀਆਂ ਇੱਥੇ ਮੀਟ ਦੀਆਂ ਹੋਰ ਇਸ ਗਲੀ ਦੇ ਵਿੱਚ?
ਇਹ ਐਕਚੁਅਲੀ ਸਾਡੀ ਕਾਊਂਟ ਨਹੀਂ ਕੀਤੀ ਹੋਈ, ਬਾਕੀ ਪ੍ਰਸ਼ਾਸਨ ਇਹਨੂੰ ਗਿਣਤੀ ਕਰਵਾ ਕੇ, ਮਾਰਕ ਕਰਵਾ ਕੇ ਪਤਾ ਕਰ ਸਕਦਾ।
ਇਹ ਐਕਸ਼ਨ ਤੁਹਾਡੇ ਵੱਲੋਂ ਸਾਰੀਆਂ ਦੁਕਾਨਾਂ ਵਾਸਤੇ ਹੈਗਾ ਕਿ ਸਿਰਫ ਇੱਕ ਦੁਕਾਨ?
ਮੰਗ ਸਾਡੀ ਪ੍ਰਸ਼ਾਸਨ ਵੱਲੋਂ ਇਹੀ ਹੈ ਕਿ ਸਾਰੀਆਂ ਮਾਰਕੀਟ ਦੀਆਂ ਦੁਕਾਨਾਂ, ਮੀਟ ਦੀਆਂ ਦੁਕਾਨਾਂ ਨੂੰ ਇੱਕ ਸਮੁੱਚਾ ਸਥਾਨ ਦਿੱਤਾ ਜਾਵੇ ਜਿੱਥੇ ਇਹ ਆਪਣਾ ਖੁੱਲ੍ਹ ਕੇ ਕਾਰੋਬਾਰ ਕਰਨ, ਇਹਨਾਂ ਦਾ ਕੋਈ ਵਿਰੋਧ ਨਾ ਹੋਵੇ, ਇਹਨਾਂ ਨੂੰ ਪ੍ਰੋਪਰ ਇਹਨਾਂ ਦੇ ਕਾਨੂੰਨ ਦੇ ਮੁਤਾਬਕ ਇਹ ਆਪਣਾ ਕਾਰੋਬਾਰ ਕਰ ਸਕਣ। ਪਰ ਇਹ ਇੱਕ ਰਿਹਾਇਸ਼ੀ ਇਲਾਕਾ, ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਹੈ ਜਿਹਾ ਕਾਰੋਬਾਰ ਨਾ ਕਰਨ, ਨਾ ਇਹਦਾ ਵਿਸਤਾਰ ਹੋਵੇ।
ਬਿਲਕੁਲ, ਸੋ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ, ਦੇਖ ਸਕਦੇ ਹੋ। ਸੋ ਕਾਫੀ ਬਹਿਸ ਜਿਹੜੀ ਹੈ ਆਪਸ ਦੇ ਵਿੱਚ ਹੋ ਰਹੀ ਹੈ। ਸੋ
ਪ੍ਰੋਟੈਸਟ ਕਰਨ ਦਾ ਸਾਡੇ ਕੋਲ ਵੀ ਹੱਕ ਹੈਗਾ।
ਠੀਕ ਹੈ, ਤੁਸੀਂ ਪ੍ਰੋਟੈਸਟ ਕਰੋ,
ਠੀਕ ਹੈ ਨਾ? ਤੁਹਾਡੇ ਕੋਲ ਆਪਣਾ ਹੱਕ ਹੈ, ਸਾਡੇ ਕੋਲ ਆਪਣਾ ਹੱਕ।
ਠੀਕ ਹੈ, ਤੁਸੀਂ ਆਪਣਾ ਹੱਕ ਜਤਾਓ।
ਆਪਾਂ
ਤੁਸੀਂ ਇੱਦਾਂ ਇੱਦਾਂ ਕਰੋ, ਇੱਦਾਂ ਕੇ ਮਕਾਨ ਲੈ ਕੇ ਰਹੋ ਵਿੱਚ।
ਦੁਸ਼ਮਣ ਨੇ ਸਾਡੇ। ਨਹੀਂ ਨਹੀਂ, ਮੇਰੇ ਆ ਵੀ ਭਰਾ ਨੇ, ਤੁਸੀਂ ਵੀ ਭਰਾ ਹੋ, ਇਹ ਵੀ ਭਰਾ ਨੇ।
ਤੁਹਾਨੂੰ ਸਮਝਾਉਣ ਲੱਗੇ ਤੁਸੀਂ, ਇਹਨਾਂ ਨੂੰ ਤਕਲੀਫ ਹੈ, ਉਹਨੂੰ ਤੁਸੀਂ ਸਮਝਾਉਂਦੇ ਨਹੀਂ।
ਚਲੋ ਤਕਲੀਫ ਭਾਜੀ, ਮੇਰੀ ਗੱਲ ਸੁਣੋ, ਜਿਹੜੀ ਗੱਲ ਕਰਨ ਵਾਲੀ ਗੱਲ ਕਰੋ। ਆਪਾਂ ਲੜੀ ਉਹ ਚਲੋ ਯਾਰ,
ਗੰਦਗੀ ਦੇ ਵਿੱਚ ਆ ਕੇ ਬੈਠੋਗੇ ਤੁਸੀਂ?
ਆਪਾਂ ਇਹ ਦੇਖੋ, ਬੱਲਿਆਂ ਤੋਂ ਬਚਦਾ ਉਦੋਂ ਬੱਲਾ ਨਹੀਂ ਸੀ ਬਚਦਾ ਜਦੋਂ ਦੁਕਾਨਾਂ ਖੁੱਲੀਆਂ।
ਤੁਸੀਂ ਯਾਰ ਕੈਸੇ ਬੰਦੇ ਹੋ ਤੁਸੀਂ?
ਉਦੋਂ ਵੀਹ ਦੁਕਾਨਾਂ ਨਹੀਂ ਸੀ ਟੋਟਲ
ਗੰਦ ਢੇਰ ਦਾ ਜੀ, ਸਮੈਲ ਮੱਖੀ ਮੱਛਰ
ਆਬਾਦੀ ਨਹੀਂ ਸੀ ਆਬਾਦੀ ਨਹੀਂ ਸੀ ਇੱਥੇ
ਤੁਹਾਡੀ ਰਿਹਾਇਸ਼ ਕਿੱਥੇ ਵੀਰ ਜੀ?
ਆਪਣੀ ਦੁਕਾਨ ਘਰ ਦੇ ਨਾਲ ਖੜਾ ਲਓ।
ਰਿਹਾਇਸ਼ ਕਿੱਥੇ ਆ?
ਹਾਂ, ਗੰਦ ਦੇ
ਉੱਥੇ ਉੱਥੇ ਖੁਲਵਾ ਲਓ ਆਪਣੀ ਦੁਕਾਨ ਦੇ ਮੋਹਰੇ, ਖੁਲਵਾ ਲਓ ਵੀਰ ਜੀ, ਉੱਥੇ ਖੋਲੋ ਦੁਕਾਨ, ਸ਼ਿਫਟ ਕਰ ਲਓ। ਉਹ ਕਹਿ ਰਹੇ ਨੇ, ਉਹ ਕਹਿ ਰਹੇ ਨੇ
ਜਦੋਂ ਭਾਜੀ ਉੱਥੇ ਖੋਲਣੀ ਉਦੋਂ ਖੋਲ ਹੀ ਲੈਣੀ ਆਪਾਂ।
ਹੈ ਜੀ।
ਭਾਜੀ ਮੇਰੀ ਬੇਨਤੀ ਸੁਣੋ, ਪਰਸਨਲੀ ਇਹ ਪਰਸਨਲੀ ਵਾਲੀ ਗੱਲ ਨਹੀਂ ਕਿ ਪਰਸਨਲੀ ਇੱਕ ਇੱਕ ਜਨਤਕ ਗੱਲ ਕਰ ਰਹੇ ਨੇ, ਤੁਸੀਂ ਪਰਸਨਲੀ ਨਾ ਕਹੋ ਐਦਾਂ ਦਾ ਕੌਂਸਲ।
ਨਹੀਂ ਨਹੀਂ, ਉਹ ਪਰਸਨਲੀ ਕਰ ਰਹੇ ਆ ਨਾ। ਕਿੱਦਾਂ?
ਸਾਨੂੰ ਕੋਈ ਇਤਰਾਜ਼ ਹੈ ਹੀ ਨਹੀਂ।
ਪਰ ਸਾਡੀ ਮਾਰਕੀਟ ਨੂੰ ਇਤਰਾਜ਼ ਹੈ।
ਹੋ ਜਾਊਗਾ ਜੇ ਤੁਹਾਡੇ ਗੰਦਗੀ ਪਊਗੀ ਤੁਹਾਡੇ ਘਰ ਦੇ ਮੂਹਰੇ, ਫਿਰ ਤੁਹਾਨੂੰ ਇਤਰਾਜ਼ ਹੋਊਗਾ।
ਸਾਡੀ ਮਾਰਕੀਟ ਨੂੰ ਇਤਰਾਜ਼ ਹੈ।
ਪਹਿਲਾਂ ਖੁੱਲੀਆਂ।
ਇਹ ਪ੍ਰਧਾਨ ਸਾਹਿਬ ਖੜੇ ਨੇ ਇਸ ਮਾਰਕੀਟ ਦੇ।
ਅੱਜ ਆਬਾਦੀ ਹੈ ਇੱਥੇ,
ਵੀਹ ਮਹੱਲੇ
ਉਦੋਂ ਆਬਾਦੀ ਨਹੀਂ, ਨਵੇਂ ਸਿਰੇ ਤੋਂ ਦੁਕਾਨ ਖੋਲ੍ਹੀ ਜੀ,
ਉਹ ਪੁਰਾਣੀ ਨਹੀਂ, ਇਹਨੂੰ ਪੁਰਾਣੀ ਗਿਣਤੀ 'ਚ ਨਹੀਂ ਕਰਨਾ ਜੀ, ਇਹ ਗਿਣਤੀ ਪੁਰਾਣੀ 'ਚ ਨਹੀਂ ਆਣੀ।
ਇਹ ਨਵੀਂ ਖੋਲ ਲਈ ਆ। ਉਸ ਵੇਲੇ ਆਬਾਦੀ ਨਹੀਂ ਸੀ, ਬਾਰ ਬਾਰ ਕਹਿੰਦਾ ਉਦੋਂ ਸੰਦੀਪ ਜੀ, ਉਦੋਂ
ਇਹ ਨਵੀਂ ਜਗ੍ਹਾ ਤੇ ਨਵੀਂ ਦੁਕਾਨ ਖੋਲ ਰਹੀ ਹੈ, ਪੁਰਾਣੀ ਗਿਣਤੀ 'ਚ ਨਹੀਂ ਆਏਗੀ।
ਵੀਰੇ, ਮੇਰੀ ਗੱਲ ਸੁਣੋ,
ਨਾਲੇ ਉਦੋਂ ਆਬਾਦੀ ਨਹੀਂ ਸੀ, ਉਦੋਂ ਮਹੱਲਾ ਹੀ ਕੋਈ ਨਹੀਂ ਸੀ।
ਹਾਂ
ਅੱਜ ਮਹੱਲਾ
ਜਿਹੜੀ ਗੁਰੂ ਘਰ ਦੇ ਗੁਰੂ ਘਰ ਦੇ ਅਦਾਰੇ ਦੇ ਵਿੱਚ ਆ
ਬਿਲਕੁਲ ਸਰ, ਹੁਣ ਹੁਣ ਵਿਵਾਦ ਕਿਸ ਚੀਜ਼ ਦਾ ਛੜਿਆ ਹੋਇਆ ਸਰ?
ਵੀਰ ਜੀ, ਗੁਰੂ ਗੁਰੂ ਘਰ ਦਾ ਇਹ ਮਸਲਾ ਹੀ ਨਹੀਂ ਹੈ, ਗੁਰੂ ਘਰ ਦਾ ਇਹ ਮਸਲਾ ਹੀ ਨਹੀਂ
ਨਹੀਂ ਨਹੀਂ, ਮੇਰੀ ਬੇਨਤੀ ਤਾਂ ਸੁਣ ਲਓ।
ਹੁਣ ਹੁਣ ਵਿਵਾਦ
ਹੈ।
ਜਦੋਂ ਜਦੋਂ ਬੰਦ ਹੋਈ ਸੀ, ਜਦੋਂ ਬੰਦ ਹੋਈ
ਕਿਸ ਚੀਜ਼ ਦਾ ਛੜਿਆ ਹੋਇਆ ਦੇਖੋ
ਬੰਦ ਹੋਈ ਹੈ, ਉੱਥੇ ਹੋਈ ਹੈ, ਉੱਥੇ ਖੋਲ ਲਓ।
ਕੋਈ ਨਹੀਂ ਨਹੀਂ, ਕਾਨੂੰਨ ਨੇ ਇਹਨਾਂ ਨੂੰ ਵੀ ਕਿਹਾ ਤੁਸੀਂ ਨਵੀਂ ਖੋਲ ਸਕਦੇ ਹੋ। ਜੇ ਜੇ ਕਾਨੂੰਨ ਸਟੇ ਲੱਗਾ ਸਟੇ ਲੱਗਾ ਵੇ ਬਾਈ,
ਕਾਨੂੰਨ ਇਹ ਇਹ ਕੋਰਟ 'ਚ ਰਿਟ ਲਗਾਣ, ਕੋਰਟ 'ਚ ਰਿਟ ਲਗਾਣ, ਇਹ ਕੋਰਟ 'ਚ ਜਾ ਸਕਦੇ ਨੇ, ਕੋਰਟ ਖੁੱਲਾ।
ਤੁਸੀਂ ਵੀ ਤਾਂ ਕੋਰਟ ਤੋਂ ਕੋਈ ਲੀਗਲ ਐਕਸ਼ਨ ਕਰੋ ਨਾ ਵੀ ਅਗਲਾ ਤੁਹਾਡੇ ਤੇ ਤੁਹਾਡੇ ਹਾਂ ਮਾਰਕੀਟ ਕਰੇ,
ਲੀਗਲ ਐਕਸ਼ਨ ਸਾਡੀ ਮਾਰਕ ਸਾਡੀ ਮਾਰਕੀਟ ਲੀਗਲ ਕਰ ਰਹੀ, ਮਾਰਕੀਟ
ਖੋਲ੍ਹਣ ਦੇਣੇ ਜੀ ਭਾਈ ਸਾਹਿਬ।
ਮਾਰਕੀਟ ਲੀਗਲੀ, ਮਾਰਕੀਟ ਮਾਰਕੀਟ
ਖੜੀ ਆ, ਇਹ ਮਾਰਕੀਟ ਹੀ ਖੜੀ ਆ।
ਸਾਰਾ ਮਹੱਲਾ ਖੜਾ, ਪੂਰੀ ਮਾਰਕੀਟ ਖੜੀ ਹੈ, ਪੂਰਾ ਖੜੇ ਆ।
ਖੜੀ ਹੈ, ਮਾਰਕੀਟ ਲੀਗਲੀ ਐਕਸ਼ਨ ਕਰੇ ਨਾ,
ਹੈ ਜੀ।
ਅਸੀਂ ਨਵੇਂ ਸਿਰੇ ਕੋਈ ਦੁਕਾਨ ਨਹੀਂ ਖੋਲ੍ਹਣ
ਲੀਗਲੀ ਕੁਛ ਨਾ ਕੋਈ ਤਾਂ ਰਿਟ ਪਾ ਕੋਈ
ਲੀਗਲੀ ਕੀ ਕਰੀਏ,
ਦੇਣੀ।
ਤੁਸੀਂ ਇਹਦੀ ਕਰੋ ਵੀ ਇਹ ਬੰਦ ਹੋਣੀ ਚਾਹੀਦੀ ਦੁਕਾਨ,
ਪੁਰਾਣੀਆਂ ਅਸੀਂ ਬਰਦਾਸ਼ਤ ਕਰਦੇ
ਲੀਗਲੀ ਕੀ ਕਰੀਏ?
ਦੁਕਾਨ ਬੰਦ ਹੋਣੀ ਚਾਹੀਦੀ ਹੈ, ਕੋਈ
ਉਦੋਂ ਮਹੱਲਾ, ਉਦੋਂ ਆਬਾਦੀ ਨਹੀਂ ਸੀ, ਅੱਜ ਆਬਾਦੀ ਹੈ, ਇੱਥੇ ਬੰਦੇ
ਬੰਦ ਹੋਣੀ
ਕੰਪਲੇਂਟ ਕਰੋ। ਉਸ ਚੀਜ਼
ਭਰੇ ਆ।
ਚਾਹੀਦੀ, ਅਸੀਂ ਖੋਲ੍ਹਣ ਨਹੀਂ ਦੇਣੀ।
ਉਦੋਂ
ਮੈਂ ਤੁਹਾਨੂੰ ਕਹਿ ਰਿਹਾ ਜੀ
ਬੰਦ ਦਾ ਬੰਦ ਦਾ ਮਸਲਾ ਉੱਥੇ ਉੱਠਦਾ ਜਿੱਥੇ ਖੁੱਲ ਜਾਵੇ।
ਆਬਾਦੀ ਨਹੀਂ ਸੀ ਇੱਥੇ ਜਦੋਂ ਖੁੱਲੀ ਦੁਕਾਨ ਇਹ।
ਇਹ ਖੁੱਲੀ ਨਹੀਂ ਹੋਈ, ਅਸੀਂ ਖੋਲ੍ਹਣ ਨਹੀਂ ਦੇਣੀ, ਬਸ ਅਸੀਂ ਖੋਲ੍ਹਣ ਹੀ ਨਹੀਂ ਦੇਣੀ।
ਉਹ ਨਹੀਂ ਨਹੀਂ, ਚਲੋ ਤੁਸੀਂ ਕਰੋ ਪ੍ਰੋਟੈਸਟ ਕਰੋ, ਕੋਈ ਗੱਲ ਨਹੀਂ, ਕਰੋ ਮੇਰਾ ਵੀਰ, ਕਰੋ, ਇੱਧਰ ਹੋ ਜਾਓ,
ਤੁਹਾਡੇ ਅੱਗੇ ਹੱਥ ਜੋੜੇ, ਸਾਡਾ ਸਾਥ ਦਿਓ
ਅਸੀਂ
ਕੋਈ ਗੱਲ ਨਹੀਂ।
ਤੁਸੀਂ ਤੁਸੀਂ ਸਾਡਾ ਸਾਥ ਦਿਓ, ਤੁਹਾਡੇ ਅੱਗੇ ਹੱਥ ਜੋੜ, ਤੁਹਾਡਾ
ਅਸੀਂ ਆ ਦੇਖੋ, ਆ ਮੇਰਾ ਭਰਾ, ਇਹ ਮੇਰਾ
ਸਾਥ ਤੁਹਾਡੇ ਤੁਹਾਡੇ ਸਾਥ ਆ ਜੀ,
ਮਹੱਲਾ ਏ, ਇਹ ਆਪਣਾ ਮਹੱਲਾ, ਸਾਥ ਦਿਓ ਸਾਡਾ।
ਇਹ ਮੇਰਾ ਭਰਾ, ਇਹ ਮੇਰਾ ਵੀਰ।
ਸਾਡੇ ਮਹੱਲੇ ਨੂੰ,
ਭਾਵਨਾਵਾਂ ਨੂੰ ਤੁਸੀਂ ਵੀ
ਦੇਖੋ, ਭਰਾਵਾਂ ਨਾਲ ਕੋਈ ਵੈਰ ਨਹੀਂ, ਪਰ ਮਾਰ
ਸਾਡੇ ਮਹੱਲੇ ਨੂੰ ਬੁੱਚੜਖਾਨਾ ਨਾ ਬਣਾਓ।
ਅਸੀਂ ਵੈਰ ਰੱਖਣਾ ਵੀ ਨਹੀਂ, ਅਸੀਂ ਵੈਰ ਰੱਖ ਹੀ ਨਹੀਂ ਰੱਖਣਾ ਕੋਈ।
ਹਾਂ ਬਿਲਕੁਲ, ਪਰ ਮਾਰਕੀਟ ਦੇ ਵਿੱਚ ਨਵੀਂ ਦੁਕਾਨ ਨਹੀਂ ਖੋਲ ਸਕਦੀ, ਬਸ।
ਤੀਜੇ ਬੰਦੇ ਨੂੰ ਵਿੱਚ ਪਾਣਾ।
ਅੱਜ ਮਹੱਲਾ ਬਸਦਾ, ਉੱਥੇ ਮਹੱਲਾ
ਜਿਹਦੀ ਇੱਥੇ ਰਿਹਾਇਸ਼ ਨਹੀਂ, ਜਿਹੜਾ ਹੈ ਗਾਂਧੀ ਨਗਰ ਦਾ, ਉਹ ਗਾਂਧੀ ਨਗਰ ਜਾਵੇ।
ਬਿਲਕੁਲ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਮਾਰਕੀਟ ਦੀਆਂ, ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਅਗਰ ਮੀਟ ਦੀ ਦੁਕਾਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਮਾਰਕੀਟ ਦੇ ਲੋਕਾਂ ਵੱਲੋਂ ਜਿਹੜਾ ਆਪਸੀ ਜਿਹੜਾ ਵਿਵਾਦ ਉਹਨਾਂ ਦਾ ਛੜਿਆ ਹੋਇਆ। ਸੋ ਦੇਖ ਸਕਦੇ ਹੋ ਤਸਵੀਰਾਂ
ਮਾਹੌਲ ਦੇਖੋ ਉਸ ਟਾਈਮ ਦਾ,
ਚਾਰ ਦਾ ਕਹਿ ਦੋ ਬੈਠ।
ਇਸ ਟਾਈਮ ਦੀਆਂ।
ਉਸ ਟਾਈਮ ਦੇ ਵੀ ਮਾਹੌਲ ਦੇਖੋ, ਉਸ ਟਾਈਮ ਆਬਾਦੀ ਨਹੀਂ ਸੀ, ਚਾਰ ਘਰ ਨਹੀਂ ਸੀ, ਦੁਕਾਨਾਂ ਨਹੀਂ ਸੀ, ਉਹ ਤਾਂ ਖੁੱਲ ਗਿਆ, ਠੀਕ ਆ। ਮੈਂ ਡਰਾਈਵਰ ਜੀ, ਇਹ ਦੁਕਾਨ ਮੀਟ ਦੀ ਖੋਲ ਰਿਹਾ ਹੋਰ ਇਸ ਤੋਂ ਪਹਿਲਾਂ ਦੁਕਾਨਾਂ ਖੁੱਲੀ ਆ, ਚਾਲੀ ਪੰਤਾਲੀ ਸਾਲ ਪਹਿਲਾਂ ਖੁੱਲੀ ਆ। ਨਾ ਤਾਂ ਉਸ ਵੇਲੇ ਇੱਥੇ ਮਹੱਲੇ 'ਚ ਆਬਾਦੀ ਸੀ, ਨਾ ਕੁਛ ਮਾਰਕੀਟ ਸੀ। ਅੱਜ ਮਹੱਲੇ ਇੰਨੀ ਆਬਾਦੀ, ਸੰਘਵਾਂ ਮਹੱਲਾ ਹੋ ਗਿਆ, ਇਹ ਬੁੱਚੜਖਾਨਾ ਬਣਦਾ ਜਾ ਰਹੀ ਮਾਰਕੀਟ। ਪੁਰਾਣੀ ਹੈਗੀ, ਅਸੀਂ ਬਰਦਾਸ਼ਤ ਕਰ ਰਹੇ ਹਾਂ, ਬੜੀ ਮੁਸ਼ਕਲ ਕਰ ਰਹੇ ਹਾਂ। ਲੰਘਣਾ ਸਾਡੇ ਬੱਚਿਆਂ ਨੂੰ ਲੰਘਣਾ ਪੈਣਾ ਔਖਾ ਹੈ। ਅੱਜ ਨਵੇਂ ਸਿਰੇ ਹੋਰ ਦੁਕਾਨ ਖੋਲ੍ਹਣੀ ਚਾਹੁੰਦੇ ਆ। ਸਾਡੀ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹੋਰ ਕੰਮ ਕਰ ਲੈਣ, ਅਸੀਂ ਸਾਥ ਦਿਆਂਗੇ ਤਾਂ ਹਰ ਤਰੀਕੇ, ਪਰ ਮੀਟ ਦੀ ਦੁਕਾਨ ਅਸੀਂ ਨਹੀਂ ਖੋਲ੍ਹਣ ਦਿਆਂਗੇ।
ਸਾਰੇ ਸ਼ਹਿਰ ਦਾ ਸਾਡਾ ਹੋਰ ਮੋਰਚਾ ਚੱਕਿਆ ਹੋਇਆ, ਇੱਥੇ ਦੀ ਤਕਲੀਫ ਹੈ।
ਬਿਲਕੁਲ। ਇਸ ਇਸ ਮਾਰਕੀਟ ਦੇ ਵਿੱਚ ਹੋਰ ਕਿੰਨੀਆਂ ਦੁਕਾਨਾਂ ਖੁੱਲੀਆਂ ਹੋਈਆਂ?
ਹਾਂਜੀ, ਇੱਧਰਲੇ ਪਾਸੇ ਪਹਿਲਾਂ ਅੱਠ ਅੱਠ ਦੁਕਾਨਾਂ ਹੋਣਗੀਆਂ
ਹੋਰ ਕਿੰਨੀਆਂ ਦੁਕਾਨਾਂ ਖੁੱਲੀਆਂ ਹੋਈਆਂ?
ਬਿਲਕੁਲ ਬਿਲਕੁਲ
ਪੁਰਾਣੀਆਂ ਪੁਰਾਣੀਆਂ ਨਵੇਂ ਸਿਰੇ ਅਸੀਂ ਦੇਖੋ ਪੁਰਾਣੀਆਂ ਖੁੱਲੀ, ਅਸੀਂ ਬਰਦਾਸ਼ਤ ਕਰ ਰਹੇ ਕਿ ਪੁਰਾਣੇ ਬੰਦੇ ਬੈਠੇ ਆ।
ਬਰਦਾਸ਼ਤ ਕਰ ਰਹੇ ਹਾਂ ਪੁਰਾਣੀਆਂ ਨੂੰ, ਇਹ ਨਹੀਂ ਕਹਿ ਰਹੇ ਕਿ ਅਸੀਂ ਉਸ ਖੋਲੀ ਰੱਖੋ।
ਉਹ ਕਦੋਂ ਕਦੋਂ ਖੁੱਲੀ ਆ? ਜਦੋਂ ਇੱਥੇ ਉਹ ਕਦੋਂ ਖੁੱਲੀ ਸੀ? ਜਦੋਂ ਕਿ ਇੱਥੇ ਕੋਈ ਆਬਾਦੀ ਨਹੀਂ ਸੀ ਹੁੰਦੀ, ਬਹੁਤ ਪੁਰਾਣੀ, ਚਾਲੀ ਪੰਤਾਲੀ ਸਾਲ ਦੀ ਗੱਲ, ਇੱਥੇ ਦਸ ਘਰ ਨਹੀਂ ਸੀ ਹੁੰਦੇ, ਨਾ ਇਹ ਮਾਰਕੀਟ ਸੀ।
ਹਾਂ,
ਉਸ ਵੇਲੇ ਖੁੱਲ ਗਿਆ, ਖੁੱਲ ਗਈ ਆ, ਚਲੋ ਪੁਰਾਣੇ ਬੰਦੇ ਸਾਰੇ ਆਪਸੀ ਭਾਈਚਾਰਾ ਸੀ। ਅੱਜ ਆਬਾਦੀ ਭਰਮੀ ਆ, ਸੰਘਵੀਂ ਆਬਾਦੀ ਹੈ, ਮਹੱਲਾ ਵੱਸਦਾ, ਬੱਚੇ ਰਹਿੰਦੇ ਆ, ਜਨਾਨੀਆਂ ਲੰਘਦੀਆਂ, ਸਭ ਸਕੂਲ ਮਰੀ ਪੈਂਦੇ ਆ, ਮੰਦਿਰ ਪੈਂਦਾ, ਗੁਰਦੁਆਰਾ ਸਾਹਿਬ ਪੈਂਦੇ ਆ, ਲੰਘਦੇ ਵੜਦੇ ਇੰਨਾ ਕਿ ਇੱਥੇ ਬਰਬੋ ਫੈਲਦੀ ਹੈ। ਤੁਸੀਂ ਕਈ ਦੇਖੋ ਆ ਕੇ ਐਤਵਾਰ ਜਾ ਕੇ ਦਿਲ ਦੇ ਆਲੂ ਬਾਹਰ ਹੀ ਫੜਦੇ ਹੁੰਦੇ ਆ, ਇਹ ਬਰਦਾਸ਼ਤ ਤੋਂ ਬਾਹਰ ਹੈ। ਇਸ ਕਰਕੇ ਸਾਡੀ ਸਾਡੀ ਇਹਨਾਂ ਕੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇਹ ਦੁਕਾਨਾਂ ਨਵੇਂ ਸਿਰੇ ਨਾ ਖੋਲ੍ਹਣ, ਪੁਰਾਣੀਆਂ ਅਸੀਂ ਅਸੀਂ ਸਹਿਮਤ ਹਾਂ।
ਇੰਨਾ ਇੰਨਾ ਕੁ ਇੰਨਾ ਕੁ ਵੱਡਾ ਬੁਰਾ ਹਾਲ ਹੈ ਕਿ ਇੱਥੇ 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 ਮੀਟ ਦੀਆਂ ਜਿਹੜੀਆਂ ਦੁਕਾਨਾਂ ਤੋਂ ਕੋਈ ਬੰਦਾ ਵੀ ਸਮਾਨ ਲੈ ਕੇ ਨਿਕਲਦਾ, ਤੁਸੀਂ ਦੇਖੋ ਖੁੰਖਾਰ ਹੋ ਜਾਂਦੇ ਨੇ ਕੁੱਤੇ।
ਉਹ ਉਹ ਲਿਫਾਫਿਆਂ ਨੂੰ ਵੀ ਪੈਂਦੇ ਨੇ, ਉਹ ਬੰਦਿਆਂ ਦੀ ਲੱਤਾਂ ਨੂੰ ਵੀ ਪੈਂਦੇ ਨੇ।
ਸੋ ਦੱਸ ਦਈਏ ਕਿ ਹਨੀ ਬੇਦੀ ਵੀ ਮੌਜੂਦ ਨੇ ਇਸ ਇਸ ਮੌਕੇ ਤੇ, ਸੋ ਗੱਲਬਾਤ ਕਰ ਲੈਣੇ ਆ। ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾਈਆਂ ਉਸ ਮਾਰਕੀਟ ਦੀਆਂ, ਜਿਸ ਮਾਰਕੀਟ ਵਿੱਚ ਕਿਹਾ ਜਾਂਦਾ ਹੈ ਕਿ ਪੁਰਾਣੇ ਸਮੇਂ ਦੀਆਂ ਕਈ ਦੁਕਾਨਾਂ ਜਿਹੜੀਆਂ ਉਹ ਖੁੱਲੀਆਂ ਹੋਈਆਂ ਨੇ, ਪਰ ਹੁਣ ਜਿਹੜੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ ਨੇ ਉਹ ਦੁਕਾਨਾਂ ਦੇ ਉੱਤੇ ਜਿਹੜਾ ਰੋਕ ਲਗਾਇਆ ਜਾ ਰਿਹਾ। ਬੇਦੀ ਸਾਹਿਬ, ਮੌਕੇ ਤੇ ਖੜੇ ਹੋ, ਗਣੇਸ਼ ਨਗਰ ਦੇ ਵਿੱਚ ਦੁਕਾਨ ਖੁੱਲਣ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਹੋਇਆ, ਪਿਛਲੇ ਹਫਤੇ ਵੀ ਵਿਵਾਦ ਸੀਗਾ, ਹੁਣ ਫਿਰ ਪ੍ਰੋਟੈਸਟ ਜਿਹੜਾ ਹੋ ਰਿਹਾ।
ਦੁਕਾਨ ਖੁੱਲਣ ਦਾ ਕੋਈ ਵਿਵਾਦ ਨਹੀਂ ਹੈ। ਆਲਰੇਡੀ ਇਹਦੇ ਨਾਲ ਬਹੁਤ ਵੱਡੀਆਂ ਤਿੰਨ ਤਿੰਨ ਚਾਰ ਚਾਰ ਦੁਕਾਨਾਂ ਹੈਗੀਆਂ। ਸਾਡੇ ਗਲੀ ਵਾਲਿਆਂ ਨੂੰ ਇਹ ਪਰੇਸ਼ਾਨੀ ਹੈ ਕਿ ਇਹ ਨੁੱਕਰ ਦੇ ਉੱਤੇ ਸਾਡੀ ਫੈਮਲੀਆਂ ਨੇ ਆਣਾ ਜਾਣਾ, ਸਾਡੇ ਘਰ ਪਰਿਵਾਰ 'ਚ ਆਉਣ ਜਾਣ ਵਾਲੇ ਔਖਾ ਹੋਇਆ ਹੈ। ਇਹ ਦੁਕਾਨ ਵਿਕ ਗਈ, ਖਰੀਦ ਲਈ ਜਿਹਨੇ ਖਰੀਦ ਲਈ, ਵੈਲ ਐਂਡ ਗੁੱਡ ਹੈ, ਅਸੀਂ ਤਾਂ ਰੋਕੇ ਨਹੀਂ ਦੁਕਾਨ ਨਾ ਖੋਲੋ, ਮਗਰ ਇਹ ਜਿਹੜਾ ਕੰਮ ਅਨਲੀਗਲ ਹੋ ਰਿਹਾ, ਇਹ ਕੰਮ ਨਹੀਂ ਹੋਣ ਦੇਣਾ। ਇੱਥੇ ਸਾਡਾ ਮਹੱਲਾ ਸਭ ਏਕਾ ਹੈਗਾ, ਅਸੀਂ ਇਹ ਦੁਕਾਨ ਨਹੀਂ ਖੋਲਣ ਦੇਣੀ। ਰਾਈਟ ਹੈਂਡ ਸਾਈਡ ਪਾਸੇ ਸਾਡੇ ਗੁਰਦੁਆਰਾ, ਇੱਧਰ ਮੰਦਿਰ ਹੈ, ਸਾਹਮਣੇ ਗਲੀ 'ਚ ਦੋ ਤਿੰਨ ਸਕੂਲ ਨੇ, ਇਹ ਕੰਮ ਇੱਥੇ ਨਹੀਂ ਹੋਣ ਦੇਣਾ।
ਇਸ ਮੀਟ ਦੀ ਦੁਕਾਨ ਤੋਂ ਤਕਰੀਬਨ ਕਿੰਨੀ ਕੁ ਦੂਰ ਦੇ ਵਿੱਚ ਜਿਹੜਾ ਗੁਰਦੁਆਰਾ ਮੰਦਿਰ ਪੈ ਰਿਹਾ?
ਦੋ ਸੌ ਕਦਮ ਦੇ ਉੱਤੇ ਰਾਈਟ ਹੈਂਡ ਸਾਈਡ ਗੁਰਦੁਆਰਾ ਹੈ, ਤਿੰਨ ਸੌ ਕਦਮ ਤੇ ਮੰਦਿਰ ਹੈ, ਸਾਹਮਣੇ ਸੌ ਕਦਮ ਦੇ ਉੱਤੇ ਸਕੂਲ ਨੇ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਪ੍ਰਸ਼ਾਸਨ?
ਕਾਰਵਾਈ ਪ੍ਰਸ਼ਾਸਨ ਆ ਚੁੱਕਾ ਹੈ, ਉਹ ਕਹਿੰਦੇ ਕਿ ਅਸੀਂ ਦੁਕਾਨ ਨਹੀਂ ਖੁੱਲਣ ਦੇਵਾਂਗੇ। ਸਾਡੇ ਮਹੱਲੇ ਦੀ ਏਕਤਾ ਹੈਗੀ, ਅਸੀਂ ਦੁਕਾਨ ਨਹੀਂ ਖੁੱਲਣ ਦੇਣੀ, ਚਾਹੇ ਉਹਦੇ ਵਾਸਤੇ ਲੀਗਲ ਐਕਸ਼ਨ ਲੈਣਾ ਪਵੇ, ਚਾਹੇ ਕੋਰਟ 'ਚ ਜਾਣਾ ਪਵੇ, ਇਹ ਖੁੱਲਣ ਨਹੀਂ ਦੇਣੀ।
ਤੇ ਇਹ ਮੀਟ ਦੀ ਦੁਕਾਨ ਦੇ ਜਿਹੜੇ ਓਨਰ ਨੇ, ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ?
ਮੀਟ ਦੇ ਓਨਰ ਤੇ ਆ ਹੀ ਨਹੀਂ ਰਹੇ ਸਾਹਮਣੇ, ਪਤਾ ਨਹੀਂ ਕੌਣ ਹੈਗਾ ਜੀ। ਹਾਂ, ਕੋਈ ਹੋਰ ਹੀ ਲੋਕ ਇੱਧਰ ਅੱਗੇ ਆ ਕੇ ਖੜੇ ਨੇ। ਪਿਛਲੇ ਦਿਨ ਇਹ ਬੰਦ ਕਰ ਗਏ ਸੀ, ਅਸੀਂ ਨਹੀਂ ਖੋਲਾਂਗੇ, ਅੱਜ ਫੇਰ ਇਹ ਆ ਕੇ ਧੱਕੇ ਨਾਲ ਦੁਕਾਨ ਖੋਲਣ ਵਾਸਤੇ।
ਬਿਲਕੁਲ, ਸੋ ਦੱਸ ਦਈਏ ਕਿ ਮੁਲਾਜ਼ਮ ਜਿਹੜੇ ਨੇ ਥਾਣਾ ਜਿਹੜਾ ਸੋ ਉਹ ਵੀ ਅਧਿਕਾਰੀ ਜਿਹੜੇ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ, ਜਿੱਥੇ ਦੇਖ ਸਕਦੇ ਹੋ ਕਾਫੀ ਰਸ਼ ਜਿਹੜਾ ਲੱਗ ਚੁੱਕਿਆ। ਹਾਲਾਂਕਿ ਲੋਕਾਂ ਦਾ ਪ੍ਰੋਟੈਸਟ ਜਿਹੜਾ ਲਗਾਤਾਰ ਜਾਰੀ ਹੈ। ਦੁਕਾਨ ਦੇਖ ਸਕਦੇ ਹੋ ਮੇਨ ਚੌਕ ਦੇ ਵਿੱਚ ਇਸ ਟਾਈਮ ਗਣੇਸ਼ ਨਗਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ, ਜਿਸ ਜਗ੍ਹਾ ਦੇ ਉੱਤੇ ਜਿਹੜੀ ਹੈ ਮੀਟ ਦੀ ਦੁਕਾਨ ਨੂੰ ਲੈ ਕੇ ਜਿਹੜਾ ਵਿਵਾਦ ਜਿਹੜਾ ਛਿੜਿਆ ਹੋਇਆ। ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਹੁਣ ਤੱਕ ਜਿਹੜੀ ਹੈ ਕਾਰਵਾਈ ਜਿਹੜੀ ਕੀ ਕੀਤੀ ਗਈ ਹੈ, ਕਿਉਂਕਿ ਕੱਲ ਦਾ ਕੱਲ ਇੱਕ ਹਫ਼ਤੇ ਤੋਂ ਲੈ ਕੇ ਜਿਹੜਾ ਪਿਛਲੇ ਹਫ਼ਤੇ ਵੀ ਵਿਵਾਦ ਛਿੜਿਆ ਸੀਗਾ, ਸੋ ਇਸ ਵਾਰੀ ਫਿਰ ਜਿਹੜਾ ਦੁਬਾਰਾ ਤੋਂ ਇੱਕ ਵਿਵਾਦ ਜਿਹੜਾ ਹੈ ਦੁਬਾਰਾ ਤੋਂ ਫਿਰ ਛਿੜ ਚੁੱਕਿਆ, ਕਿਉਂਕਿ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਦੁਕਾਨ ਨੂੰ ਸਿਰਫ ਬੰਦ ਕਰਾਈ ਜਾਊਗੀ, ਦੁਕਾਨ ਅਸੀਂ ਖੁੱਲਣ ਨਹੀਂ ਦੇਣਾ। ਸੋ ਕਿਤੇ ਨਾ ਕਿਤੇ ਸਰ ਮੌਕੇ ਤੇ ਪਹੁੰਚੇ ਨੇ। ਸਰ, ਮੌਕੇ ਤੇ ਪਹੁੰਚੇ ਹੋ, ਕੀ ਕਾਰਵਾਈ ਹੁਣ ਤੱਕ ਪੁਲਿਸ ਵੱਲੋਂ ਕੀਤੀ ਗਈ ਹੈ?
ਇਹਦੀ ਮੌਕੇ ਦੀ ਕਾਰਵਾਈ ਜਿਹੜੀ ਇਸ ਟਾਈਮ ਤੇ ਦੁਕਾਨ ਨੂੰ ਆਪਾਂ ਬੰਦ ਕਰਵਾ ਰਹੇ ਹਾਂ, ਦੋਨਾਂ ਪਾਰਟੀਆਂ ਨੂੰ ਥਾਣੇ ਖੜ ਰਹੇ ਹਾਂ, ਥਾਣੇ ਖੜ ਕੇ ਬਹਿ ਕੇ ਜੋ ਇਹਨਾਂ ਦਾ ਫੈਸਲਾ ਹੋਊਗਾ ਉਹਦੇ ਮੁਤਾਬਕ ਕਾਰਵਾਈ ਹੋ ਜੂਗੀ।
ਪਿਛਲੇ ਹਫਤੇ ਵੀ ਵਿਵਾਦ ਛਿੜਿਆ ਸੀਗਾ?
ਪਿਛਲੇ ਹਫਤੇ ਦੀ ਮੈਨੂੰ ਜਾਣਕਾਰੀ ਨਹੀਂ ਜੀ, ਮੈਂ ਅੱਜ ਦੀ ਗੱਲ ਕਰ ਰਿਹਾ। ਅੱਜ ਦੀ ਮੈਂ ਇਸੇ ਚੀਜ਼ ਤੇ ਆਇਆ, ਉਹ ਮੈਂ ਕਰ ਕਰ ਰਿਹਾ। ਹਾਂ, ਤੁਹਾਡੀ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਉਹਦੇ ਕਰਕੇ ਮੈਂ ਪਿੱਛੇ ਰਿਹਾ ਵਾਂ। ਜਦੋਂ ਹੁਣ ਆਪਾਂ ਇਹਨਾਂ ਦੋਨਾਂ ਪਾਰਟੀਆਂ ਨੂੰ ਥਾਣੇ ਲੈ ਕੇ ਜਾਵਾਂਗੇ, ਸ਼ਟਰ ਡਾਊਨ ਕਰਾਵਾਂਗੇ, ਜੋ ਫੈਸਲਾ ਹੋਊਗਾ ਠੀਕ ਹੈ।
ਜੇ ਦੁਕਾਨ ਖੁੱਲ੍ਹਣ ਨੂੰ ਲੈ ਕੇ ਜਿਹੜੀ ਕਾਰਵਾਈ ਦੀ ਮੰਗ ਕਰ ਰਹੇ ਹੋ, ਕਹਿ ਰਹੇ ਕਿ ਦੁਕਾਨ ਨਹੀਂ ਖੋਲੀ ਦਿੱਤੀ ਜਾਊਗੀ, ਤੇ ਕੀ ਲੱਗਦਾ ਦੁਕਾਨ ਹੁਣ ਖੁੱਲੂਗੀ ਜਾਂ ਨਹੀਂ?
ਇਹ ਤੇ ਮਹਿ- ਮਹਿਕਮਾ ਦੱਸੂਗਾ, ਮੈਂ ਥੋੜ੍ਹਾ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ ਵੀ ਖੁੱਲਣੀ ਆ ਜਾਂ ਨਹੀਂ ਖੁੱਲਣੀ ਨਾ। ਇਹ ਸੀਨੀਅਰ ਅਧਿਕਾਰੀ ਜਿਹੜੇ ਆ ਉਹ ਕੋਈ ਫੈਸਲਾ ਲੈਣਗੇ ਇਲਾਕਾ ਨਿਵਾਸੀਆਂ ਦੇ ਨਾਲ ਰਲ ਕੇ, ਜੋ ਫੈਸਲਾ ਹੋਊਗਾ ਸਹੀ ਹੋਊ।
ਹੋਊਗਾ।
ਬਿਲਕੁਲ। ਸੋ ਗੋਰਾ ਜੀ, ਮੌਕੇ ਤੇ ਪਹੁੰਚੇ ਹੋ, ਕੀ ਲੱਗਦਾ ਵਿਵਾਦ ਜਿਹੜਾ ਛਿੜਿਆ ਹੋਇਆ, ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ, ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਹੁਣ ਮਹੱਲੇ ਤੇ ਮਾਰਕੀਟ ਤੇ ਉਸ ਤੋਂ ਬਾਅਦ ਦੁਕਾਨ ਦੇ ਜਿਹੜੇ ਲੋਕ ਨੇ ਉਹ ਜਾਣਗੇ ਥਾਣੇ ਤੇ, ਉਸ ਤੋਂ ਬਾਅਦ ਜਿਹੜੀ ਹੈ ਜੋ ਵੀ ਫੈਸਲਾ ਹੋਊਗਾ ਉਹ ਕੀਤਾ ਜਾਊਗਾ। ਕੀ ਲੱਗਦਾ ਦੁਕਾਨ ਖੁੱਲੂਗੀ ਜਾਂ ਨਹੀਂ?
ਦੇਖੋ, ਜਿਹੜੀ ਇਹਦੇ ਵਿੱਚ ਗਲਤੀ ਹੈ ਉਹ ਸਭ ਤੋਂ ਵੱਡੀ ਹੈ ਹੀ ਪ੍ਰਸ਼ਾਸਨ ਦੀ ਹੈ। ਇਹ ਮੇਰੇ ਖਿਆਲ ਅੱਜ ਮਹੀਨੇ ਤੋਂ ਲਗਾਤਾਰ ਚੌਥੀ ਵਾਰ ਧਰਨਾ ਲੱਗਿਆ, ਲੋਕਾਂ ਨੇ ਦੁਕਾਨਾਂ ਬੰਦ ਕਰਾਤੀਆਂ, ਸੜਕਾਂ ਤੇ ਬਹਿ ਗਏ, ਪਰ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਹੈ ਜ਼ੀਰੋ ਹੈ। ਅੱਜ ਦੇਖਿਆ ਮਾਹੌਲ ਗਰਮ ਹੋ ਗਿਆ ਤੇ ਅੱਜ ਪ੍ਰਸ਼ਾਸਨ ਨੂੰ ਦੇਖਿਆ ਮਾਹੌਲ ਖਰਾਬ ਨਾ ਹੋਵੇ ਤੇ ਅੱਜ ਪਹੁੰਚ ਗਿਆ। ਜਦੋਂ ਬਾਜ਼ਾਰ ਵਾਲੇ ਬੁਲਾਉਂਦੇ ਆ ਉਦੋਂ ਵੀ ਇਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਨਾ। ਤੇ ਬਿਲਕੁਲ ਜੋ ਬਾਜ਼ਾਰ ਕਹੇਗਾ ਉਹੀ ਹੋਏਗਾ, ਜੋ ਬਾਜ਼ਾਰ ਦੇ ਤਰੀਕੇ ਨਾਲ ਹੋਏਗਾ ਉਹੀ ਹੋ ਸਕਦਾ। ਜੇ ਬਾਜ਼ਾਰ ਜਾਂ ਮਾਰਕੀਟ ਵਾਲਿਆਂ ਨੂੰ ਜਾਂ ਮੁਹੱਲੇ ਵਾਲਿਆਂ ਨੂੰ ਕਿਸੇ ਗੱਲ ਦਾ ਪ੍ਰੋਬਲਮ ਹੈ ਤੇ ਉਸ ਚੀਜ਼ ਦਾ ਹੱਲ ਕਰਨਾ ਚਾਹੀਦਾ। ਬਿਲਕੁਲ ਜੇ ਅੱਜ ਇੱਥੇ ਕਮੀਆਂ ਨੇ ਦੁਕਾਨ ਦੇ ਵਿੱਚ, ਸਲਟਰ ਹਾਊਸ ਦੀ ਜਾਂ ਕਿਤੇ ਮੋਹਰ ਨਹੀਂ ਲੱਗੀ ਜਾਂ ਸ਼ਰੇਆਮ ਬੱਕਰੇ ਟੰਗੇ ਜਾ ਰਹੇ, ਤੇ ਮਾੜੀ ਗੱਲ ਹੈ। ਮੈਂ ਕਹਿੰਦਾ ਕਿਸੇ ਧਰਮ ਨੂੰ ਟਾਰਗੇਟ ਨਹੀਂ ਅਸੀਂ ਕਰ ਰਹੇ, ਅਸੀਂ ਇਹ ਚਾਹੁੰਦੇ ਹਾਂ ਮਾਰਕੀਟ ਦਾ ਜਿਹੜਾ ਮਾਹੌਲ ਹੈ ਉਹ ਅੱਛਾ ਰਵੇ। ਇਹ ਨਹੀਂ ਹੈ ਇਕੱਲੇ ਇੱਕੋ ਨਾਮ ਦੀ ਮਾਰਕੀਟ ਬਣ ਜਾਵੇ, ਕਿਉਂਕਿ ਮੰਦਿਰ ਦੇ ਨਾਮ ਤੇ ਰੋਡ ਹੈ ਤੇ ਇੱਕ ਬੰਦ ਤੇ ਮੁਹੱਲੇ ਦੀ ਬੰਦ ਰੋਡ ਹੈ। ਅਸੀਂ ਇਹ ਨਹੀਂ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਸਾਈਜ਼ ਵੀ ਰੋਡ ਦਾ ਬਹੁਤ ਛੋਟਾ ਹੈ, ਇੰਨੀ ਵੱਡਾ ਟ੍ਰੈਫਿਕ ਜਾਮ ਦਾ ਵੀ ਕਾਰਨ ਬਣੇ ਜਾਂ ਬਦਮਾਸ਼ੀਆਂ ਹੋਣ, ਕੋਈ ਹੋਰ ਕਾਰਨ ਬਣੇ, ਇਹ ਇਸ ਗੱਲ ਨੂੰ ਰੋਕਣਾ ਚਾਹੀਦਾ।
ਮੇਨ ਮੁੱਦਾ ਸਿਰਫ ਮੀਟ ਦੀ ਦੁਕਾਨ ਦਾ ਹੈਗਾ ਕਿ ਸਿਰਫ ਇੱਕ ਦੁਕਾਨ ਦਾ?
ਇਹ ਦੇਖੋ, ਜੋ ਮੈਂ ਮਾਰਕੀਟ ਵਾਲਿਆਂ ਨੇ ਵੀ ਇਹੀ ਗੱਲ ਕੀਤੀ ਹੈ, ਇਹਦਾ ਬਹਿ ਕੇ ਪ੍ਰੋਪਰ ਹੱਲ ਕਰਨਾ ਚਾਹੀਦਾ। ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕਰਨ ਨਾਲੋਂ ਇਹਦਾ ਮਾਰਕੀਟ ਦਾ ਹੱਲ ਕੀਤਾ ਜਾਵੇ ਤਾਂ ਕਿ ਇਹ ਚੀਜ਼ ਰੁਕ ਸਕੇ। ਅੱਜ ਇਹ ਦੁਕਾਨ ਹੈ, ਕੱਲ ਦੂਸਰੀ, ਅਸੀਂ ਤਾਂ ਇਸੇ ਲੜਾਈ ਨੂੰ ਰਹਿ ਜਾਂਗੇ। ਮਾਰਕੀਟ 'ਚ ਇੱਕ ਪੰਚਾਇਤ ਹਾਊਸ ਬਣਾ ਕੇ ਇਹਦਾ ਪੱਕਾ ਹੱਲ ਕਰਨਾ ਚਾਹੀਦਾ ਤਾਂ ਕਿ ਅੱਗੋਂ ਦੁਕਾਨ ਨਵੀਂ ਖੁੱਲ੍ਹ ਨਾ ਪਾਵੇ ਇਹ, ਕਿਉਂਕਿ ਦੇਖੋ ਕਿਤੇ ਨਾ ਕਿਤੇ ਮਾਰਕੀਟ ਵਾਲਾ ਦੁਕਾਨ ਦੇ ਦਿੰਦਾ ਤਾਂ ਹੀ ਖੁੱਲਦੀ ਹੈ, ਜੇ ਆਪਾਂ ਕਿਰਾਏ ਤੇ ਦਿੰਦੇ ਹਾਂ ਤਾਂ ਹੀ ਖੁੱਲਦੀ ਹੈ। ਜਦ ਤੱਕ ਮਾਰਕੀਟ ਦਾ ਅੰਦਰੋਂ ਏਕਾ ਨਹੀਂ ਹੁੰਦਾ, ਇਹ ਚੀਜ਼ਾਂ ਦੀ ਸਦਾ ਲੜਾਈ ਰਹੂਗੀ। ਇਹ ਧਰਮ ਦੀ ਲੜਾਈ ਨਹੀਂ ਹੈ, ਇਹ ਇੱਕ ਕੰਮ ਨੂੰ ਲੈ ਕੇ ਪਾਰਟਿਕੂਲਰ ਲੜਾਈ ਹੈ, ਤਾਂ ਕਿ ਜਿਹੜਾ ਏਰੀਏ ਦਾ ਮਾਹੌਲ ਖਰਾਬ ਹੁੰਦਾ, ਜਿਹੜਾ ਧੀਆਂ ਭੈਣਾਂ ਲੰਘਣ ਲੱਗਿਆ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜਾ ਸ਼ਰਾਬ ਪੀਂਦਾ ਉਹੀ ਕੁਦਰਤੀ ਆ ਕੇ ਇੱਥੇ ਬ੍ਰੇਕ ਲਗਾਉਂਦਾ। ਇਹ ਕੰਮ ਐਸਾ ਵਾ, ਇੱਥੇ ਰਾਮ ਨੂੰ ਸ਼ਾਮ ਨੂੰ ਰਸ਼ ਹੋ ਜਾਂਦਾ, ਬਾਹਰ ਖੂਨ ਆਉਂਦਾ ਹੈ, ਸੀਵਰੇਜ ਦੇ ਵਿੱਚ ਹੱਡੀਆਂ ਆਉਂਦੀਆਂ, ਜੋ ਹਰ ਗੱਲ ਦੇ ਵਿੱਚ ਪ੍ਰੋਬਲਮ ਬੰਦਾ ਜਾ ਰਿਹਾ। ਤੇ ਗਣੇਸ਼ ਨਗਰ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਲਗਾਤਾਰ ਦੁਕਾਨਾਂ ਖੁੱਲ੍ਹਣੀਆਂ ਉਹ ਗਲਤ ਹੈ। ਅਸੀਂ ਕਿਸੇ ਕੰਮ ਦੇ ਉਲਟ ਨਹੀਂ ਆ, ਪਰ ਇਸ ਚੀਜ਼ ਦਾ ਪਾਰਟਿਕੂਲਰ ਇੰਨੀਆਂ ਦੁਕਾਨਾਂ ਰਹਿ ਜਾਣ, ਇਹ ਹੱਲ ਹੋਣਾ ਚਾਹੀਦਾ।
ਕੀ ਐਕਸ਼ਨ ਕੀ ਹੈ ਤੁਹਾਡੇ ਵੱਲੋਂ, ਕੀ ਐਕਸ਼ਨ ਚੱਕਿਆ ਜਾਊ?
ਆਹ ਦੇਖੋ, ਲੋਕ ਬਹੁਤ ਤਗੜੇ ਨੇ ਅੱਜ ਕੱਲ੍ਹ, ਅਵੇਅਰ ਨੇ। ਜਦੋਂ ਉਹਨਾਂ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ, ਬੰਦ ਕਰਕੇ ਅੱਜ ਧਰਨਾ ਲਾ ਦਿੰਦੇ ਨੇ। ਜੋ ਲੋਕ ਜਿਸ ਤਰ੍ਹਾਂ ਨਾਲ ਖੜਨਗੇ, ਆਪਾਂ ਲੋਕਾਂ ਦੇ ਨਾਲ ਆ, ਪਰ ਇਹਦਾ ਪਾਰਟਿਕੂਲਰ ਹੱਲ ਹੋਣਾ ਚਾਹੀਦਾ। ਬਾਜ਼ਾਰ ਦੇ ਵਿੱਚ ਬਾਜ਼ਾਰ ਦੀ ਏਕਤਾ ਨਾਲ ਹੀ ਇਹ ਹੱਲ ਹੋ ਸਕਦਾ। ਅਸੀਂ ਬਾਜ਼ਾਰ ਨੂੰ ਬੇਨਤੀ ਕਰਾਂਗੇ, ਆਓ ਇਕੱਠੇ ਹੋਈਏ, ਇਹਨੂੰ ਇੱਕ ਤਰਫਾ ਹੋ ਕੇ ਫੈਸਲਾ ਲਈਏ, ਅੰਦਰ ਨਾ ਕੋਈ ਦੁਕਾਨ ਦਵਾਂਗੇ ਤੇ ਨਾ ਖੁੱਲੇਗੀ।
ਬਿਲਕੁਲ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਸ਼ਟਰ ਜਿਹੜਾ ਦੇਖ ਸਕਦੇ ਹੋ ਕਿ ਬੰਦ ਹੋਣਾ ਹੁਣ ਸ਼ੁਰੂ ਹੋ ਹੋ ਗਿਆ। ਹਾਲਾਂਕਿ ਜਿਹੜੇ ਮਾਰਕੀਟ ਦੇ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਜਿਹੜੀ ਹੈ ਆਵਾਜ਼ ਚੱਕੀ ਗਈ ਤੇ ਉਸ ਤੋਂ ਬਾਅਦ ਜਿਹੜੀ ਮੀਟ ਦੀ ਦੁਕਾਨ ਦੇ ਖਿਲਾਫ। ਸੋ ਦੱਸ ਦਈਏ ਕਿ ਮੀਟ ਦੀ ਦੁਕਾਨ ਦੀ ਸ਼ਟਰ ਦੇਖ ਸਕਦੇ ਹੋ ਕਿਸ ਤਰੀਕੇ ਉਹ ਸ਼ਟਰ ਜਿਹੜਾ ਹੁਣ ਲੱਗ ਰਿਹਾ ਉਸੇ ਦੁਕਾਨ ਦਾ, ਜਿਸ ਦੁਕਾਨ ਦਾ ਜਿਹੜਾ ਵਿਵਾਦ ਹੈ ਉਹ ਛਿੜਿਆ ਹੋਇਆ ਸੀਗਾ ਗਣੇਸ਼ ਨਗਰ ਦੇ ਵਿੱਚ। ਸੋ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਮਾਰਕੀਟ ਦੇ ਨਾਲ ਨਾਲ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਮਾਰਕੀਟ ਦੇ ਵਿੱਚ ਜਿਹੜੀ ਉਹ ਦੁਕਾਨ ਸੀਗੀ ਮੀਟ ਦੀ, ਉਹ ਦੁਕਾਨ ਜਿਹੜੀ ਹੈ ਦੇਖ ਸਕਦੇ ਹੋ ਬਖੂਬੀ ਉਹ ਦੁਕਾਨ ਦੀਆਂ ਤਸਵੀਰਾਂ ਜਿੱਥੇ ਆਹ ਦੁਕਾਨ ਹੈਗੀ ਹੈ। ਸੋ ਇਸ ਦੁਕਾਨ ਦੀ ਜਿਹੜੀ ਹੈ ਉਹ ਸ਼ਟਰ ਜਿਹੜਾ ਦੇਖ ਸਕਦੇ ਹੋ ਕਿ ਬੰਦ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸੋ ਵਿਵਾਦ ਦੇਖ ਸਕਦੇ ਹੋ ਕਾਫੀ ਛਿੜਿਆ ਹੋਇਆ ਹੈ ਇਸ ਮਾਰਕੀਟ ਦੇ ਵਿੱਚ।
ਜੀ ਮੇਰੇ ਦਾਦਾ ਜੀ ਦੀ ਸੈਂਤੀ ਸਾਲ ਪੁਰਾਣੀ ਦੁਕਾਨ ਸੀ ਪਿੱਛੇ, ਠੀਕ ਹੈ ਜੀ, ਉਹ ਕਿਰਾਏ ਤੇ ਸੀ ਸੈਂਤੀ ਸਾਲ ਤੋਂ। ਮਕਾਨ ਮਾਲਕ ਕਹਿਣ ਲੱਗਿਆ ਮੈਂ ਆਪਣੀ ਪ੍ਰਾਪਰਟੀ ਬਣਾਉਣੀ ਹੈ, ਇਹ ਦੁਕਾਨ ਨੂੰ ਖਾਲੀ ਕਰ ਦਿਓ ਤੇ ਆਪਣੀ ਦੁਕਾਨ ਅੱਗੇ ਲੈ ਜਾਓ। ਮੈਂ ਪੈਸੇ ਲਾ ਕੇ ਜੀ ਪੰਜਾਹ ਲੱਖ ਰੁਪਏ ਦੁਕਾਨ ਅੱਗੇ ਕਾਰਨਰ ਤੇ ਦੁਕਾਨ ਲਈ ਹੈ ਜੀ।
ਪਹਿਲਾਂ ਤੁਹਾਡੀ ਦੁਕਾਨ ਕਿੱਥੇ ਸੀਗੀ?
ਪਿ- ਪਿੱਛੇ ਸੀਗੀ ਜੀ, ਪਿੱਛੇ ਜ਼ੀਰੋ ਨੰਬਰ ਦੇ ਸਾਹਮਣੇ ਮੇਰੀ ਦੁਕਾਨ ਸੀਗੀ ਜੀ। ਉਹ ਦੁਕਾਨ ਥੋੜੀ ਜਿਹੀ ਗੁਰਦੁਆਰੇ ਦੇ ਅੰਡਰ ਵੀ ਸੀਗੀ। ਗੁਰਦੁਆਰੇ ਸਾਹਿਬ ਵਾਲੇ ਮੈਨੂੰ ਕਹਿਣ ਲੱਗੇ ਦੁਕਾਨ ਨੂੰ ਆਪਣੇ ਅੱਗੇ ਲੈ ਜਾਓ ਕਿਉਂਕਿ ਤੁਸੀਂ ਸੌ ਮੀਟਰ ਦੇ ਦਾਇਰੇ 'ਚ ਆ ਰਹੇ ਹੋ। ਮੇਰੇ ਕੋਲ ਸੈਂਤੀ ਸਾਲ ਪੁਰਾਣੇ ਸਾਰੇ ਡਾਕੂਮੈਂਟਸ ਨੇ ਜੀ। ਮੇਰੇ ਦਾਦਾ ਦੀ ਦੁਕਾਨ ਸੀ ਜੀ, ਸੈਂਤੀ ਸਾਲ ਪੁਰਾਣੇ ਡਾਕੂਮੈਂਟ, ਸੈਂਤੀ ਸਾਲ ਪੁਰਾਣਾ ਲਾਇਸੈਂਸ ਬਾਕਾਇਦਾ, ਆਪਣੀ ਦੁਕਾਨ ਦੀ ਰਜਿਸਟਰੀ, ਆਪਣੀ ਦੁਕਾਨ ਦਾ ਲਾਇਸੈਂਸ ਸਾਰਾ ਮੇਰੇ ਕੋਲ ਹੈ ਡਾਕੂਮੈਂਟਸ। ਮੇਰੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜੀ, ਮੇਰੀ ਦੁਕਾਨ ਖੋਈ ਜਾ ਰਹੀ ਹੈ ਤੇ ਕਹਿੰਦੇ ਇੱਥੇ ਕੰਮ ਨਹੀਂ ਕਰਨਾ। ਮੈਂ ਸਰਕਾਰ ਤੋਂ ਕਮਰਸ਼ੀਅਲ ਰਜਿਸਟਰੀ ਕਰਾਈ ਹੈ, ਸਰਕਾਰ ਤੋਂ ਕਮਰਸ਼ੀਅਲ ਰਜਿਸਟਰੀ ਕਰਾ ਕੇ ਬਾਕਾਇਦਾ ਲਾਇਸੈਂਸ ਲੈ ਕੇ ਆਪਣਾ ਕੰਮ ਕੀਤਾ ਹੈ। ਏਸੀਪੀ ਸਾਹਿਬ ਤੋਂ, ਐਸਐਚਓ ਸਾਹਿਬ ਤੋਂ ਮੈਨੂੰ ਇਨਸਾਫ ਦੀ ਮੰਗ ਹੈ। ਸੈਂਤੀ ਸਾਲ ਹੋ ਚੁੱਕੇ ਜੀ ਮੈਨੂੰ ਦੁਕਾਨ ਨੂੰ। ਮੇਰੇ ਦਾਦਾ ਨੇ ਦੁਕਾਨ ਕੀਤੀ ਸੀ, ਠੀਕ ਹੈ ਜੀ, ਉਸ ਤੋਂ ਬਾਅਦ ਮੇਰੇ ਪਾਪਾ ਨੇ ਦੁਕਾਨ ਕੀਤੀ ਹੈ। ਮੇਰੇ ਪਾਪਾ ਦੇ ਪਿਛਲੇ ਸਾਲ ਸਟੰਟ ਪਿਆ, ਹੁਣ ਮੈਂ ਦੁਕਾਨ
ਪਹਿਲਾਂ ਵੀ ਤੁਹਾਡੀ ਦੁਕਾਨ ਇਸੇ ਏਰੀਆ 'ਚ ਸੀ?
ਹਾਂਜੀ, ਏਸੀ ਏਰੀਆ 'ਚ ਦੁਕਾਨ ਤੇ ਇੱਥੋਂ ਦੋ ਗਲੀ ਪਿੱਛੇ। ਇਹ ਮੇਰੀ ਪੁਰਾਣੀ ਦੁਕਾਨ ਵੀ ਦੇਖ ਲਓ ਜੀ। ਹੁਣ ਮੈਂ ਆਪਣੀ ਦੁਕਾਨ ਲੈ ਰਿਹਾ। ਹਾਂਜੀ, ਉਹ ਪਤਾ ਨਹੀਂ ਜੀ, ਸ਼ਰਾਬ ਦਾ ਠੇਕਾ ਮੌਕੇ ਤੇ ਹੈ ਜੀ। ਪੰਜ ਮੀਟ ਦੀ ਦੁਕਾਨਾਂ ਨੇ ਇਸ ਰੋਡ ਤੇ, ਜਿੱਥੇ ਮੇਰੇ ਨਾਲ ਇਹ ਅਤਿਆਚਾਰ ਕੀਤਾ ਜਾ ਰਿਹਾ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਮਤਲਬ ਵੀ ਸਰਕਾਰ ਦੀ ਰਿਸਟ੍ਰਿਕਸ਼ਨ ਹੁੰਦੀਆਂ ਨੇ ਕਿ ਸੌ ਮੀਟਰ ਦਾ ਦਾਇਰਾ ਜਾਂ ਕਿਸੇ ਧਾਰਮਿਕ ਸਥਲ ਤੋਂ ਹੋਣਾ ਚਾਹੀਦਾ।
ਸੌ ਮੀਟਰ ਹਾਂਜੀ, ਮੈਂ ਸੌ ਮੀਟਰ ਦਾ ਦਾਇਰਾ ਕ੍ਰੋਸ ਕੀਤਾ ਹੈ ਜੀ। ਸੌ ਮੀਟਰ, ਦੋ ਸੌ ਮੀਟਰ ਮੈਂ ਗੁਰਦੁਆਰੇ ਤੋਂ ਦੂਰ ਹਾਂ, ਦੋ ਸੌ ਮੀਟਰ ਮੰਦਿਰ ਤੋਂ ਦੁਆ- ਦੂਰ ਹੈ। ਬਾਕਾਇਦਾ ਲਾਇਸੈਂਸ ਹੈ। ਸੈਂਤੀ ਸਾਲ ਪੁਰਾਣਾ ਮੇਰੇ ਦਾਦੇ ਨੇ ਦੁਕਾਨ ਕੀਤੀ ਸੀ ਜੀ। ਸੈਂਤੀ ਸਾਲ ਪੁਰਾਣੇ ਮੇਰੇ ਕੋਲ ਹੱਥ 'ਚ ਡਾਕੂਮੈਂਟਸ ਨੇ। ਅੱਜ ਮੇਰੀ ਤੀਜੀ ਪੀੜ੍ਹੀ ਇੱਥੇ ਚੱਲ ਰਹੀ ਹੈ, ਠੀਕ ਹੈ ਜੀ, ਤੀਜੀ ਪੀੜ੍ਹੀ ਮੇਰੀ ਚੱਲ ਰਹੀ ਹੈ। ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ, ਸਾਰੇ ਚੈੱਕ ਕਰ ਸਕਦੇ ਹੋ।
ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਇਨਸਾਫ ਦੀ ਮੰਗ ਕਰਦਾ ਹਾਂ। ਮੇਰਾ ਮੇਰਾ ਗੁਜ਼ਾਰਾ ਮੇਰੀ ਦੁਕਾਨ ਤੋਂ ਚੱਲਦਾ ਹੈ ਜੀ। ਮੈਂ ਆਪਣੇ ਬੱਚੇ ਕਿੱਦਾਂ ਪਾਲਾਂਗਾ? ਮੇਰੇ ਭਰਾ- ਮੇਰੇ ਮਾਂ ਨੂੰ ਸ਼ੂਗਰ ਹੈ, ਮੇਰੇ ਡੈ- ਡੈਡੀ ਨੂੰ ਉਸ ਤੋਂ ਬਾਅਦ ਸਟੰਟ ਪਿਆ ਹੋਇਆ ਹੈ। ਮੇਰੇ ਪੂਰੇ ਪਰਿਵਾਰ ਦਾ ਖਰਚਾ ਇਸ ਦੁਕਾਨ ਤੋਂ ਚੱਲਣਾ ਹੈ। ਮੈਨੂੰ ਕੁਝ ਲੋਕ ਇੱਥੇ ਪਰੇਸ਼ਾਨ ਕਰ ਰਹੇ ਨੇ, ਅਗਿਆਤ ਵਿਅਕਤੀ। ਮੈਨੂੰ ਇਨਸਾਫ ਦੀ ਮਰ
ਇਸੇ ਰੋਡ ਦੇ ਉੱਤੇ ਹੋਰ ਕਿੰਨੀਆਂ ਦੁਕਾਨਾਂ?
ਇਸ ਰੋਡ ਤੇ ਪੰਜ ਮੀਟ ਦੀ ਦੁਕਾਨਾਂ ਹੋਰ ਨੇ, ਇੱਕ ਸ਼ਰਾਬ ਦਾ ਠੇਕਾ ਹੈ। ਸਿਰਫ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਕੋ- ਕੁਛ ਇੱਕ ਕੁਛ ਇੱਕ ਦੋ ਬੰਦੇ ਨੇ ਅਗਿਆਤ ਜਿਹੜੇ ਮੈਨੂੰ ਪਰੇਸ਼ਾਨ ਕਰ ਰਹੇ ਨੇ। ਮੇਰੀ ਆਪਣੀ ਮੋਲ ਦੀ ਪ੍ਰਾਪਰਟੀ ਹੈ ਇਹ, ਕਿਸੇ ਦੀ ਜਾਤੀ ਪ੍ਰਾਪਰਟੀ ਨਹੀਂ ਹੈ।
ਇਹਨੇ ਆਪਣਾ ਰੋਜ਼ਗਾਰ ਕੀਤਾ, ਕਮਰਸ਼ੀਅਲ ਦੁਕਾਨ ਲਿੱਤੀ ਹੈ, ਕਮਰਸ਼ੀਅਲ ਰਜਿਸਟਰੀ ਹੋਈ ਹੈ। ਇਹ ਲਾਈਨ ਦੇ ਵਿੱਚ ਕਿੰਨੀਆਂ ਹੀ ਦੁਕਾਨਾਂ ਨੇ, ਪਰ ਜਿਹੜਾ ਇਹ ਮਸਲਾ ਬਹਿ ਕੇ ਵੀ ਸੈੱਟ ਹੋ ਸਕਦਾ। ਆਪਾਂ ਬਹਿ ਕੇ ਪੰਜ ਬੰਦੇ ਉਹਨਾਂ ਦੇ, ਪੰਜ ਬੰਦੇ ਦੁਕਾਨਦਾਰ ਦੇ, ਆਪਾਂ ਬਹਿ ਜਾਈਏ, ਭਾਈਚਾਰਕ ਸਾਂਝ ਆਪਣੀ ਖਰਾਬ ਨਾ ਕਰੀਏ। ਜੇ ਤਾਂ ਬਾਕੀ ਦੁਕਾਨਾਂ ਨਾ ਬੰਦ ਹੋਣ, ਉਹਦੇ ਕਿੰਨੀਆਂ ਦੁਕਾਨਾਂ ਨੇ, ਠੀਕ ਹੈ ਨਾ? ਇਹਨਾਂ ਕਮਰਸ਼ੀਅਲ ਰਜਿਸਟਰੀ ਕਰਾਈ ਹੈ, ਪੈਂਤੀ ਸਾਲ ਪੁਰਾਣੀ ਦੁਕਾਨ ਹੈ, ਰੋਜ਼ਗਾਰ ਕਰ ਲਿਆ ਵਿਚਾਰਿਆਂ ਨੂੰ, ਰੋਜ਼ਗਾਰ ਕਰਨ ਦਿਓ ਜੀ। ਅਜੇ ਰੋਜ਼ਗਾਰ ਦੇ ਤੇ ਕਿਸੇ ਗਰੀਬ ਦੇ ਨਾਲ ਧੱਕਾ ਆਉਣ ਤੇ ਹੱਕ ਤੇ ਨਹੀਂ ਹੈਗੇ, ਠੀਕ ਹੈ ਨਾ? ਜਿਹੜਾ ਮਸਲਾ ਹੁਣ ਹੈ, ਕੁਛ ਕੁ ਦੁਕਾਨਾਂ ਕਿਸੇ ਦੇ ਸਾਹਮਣੇ ਨੇ, ਉਹ ਕਹਿੰਦਾ ਸਾਡੇ ਸਾਹਮਣੇ ਦੋ ਦੁਕਾਨਾਂ ਨੇ, ਸਾਡਾ ਕੰਮ ਖਰਾਬ ਹੋ ਜੂ। ਇਹ ਥੋੜੀ ਕਦੀ ਹੋਇਆ ਜੇ ਆਪਾਂ ਦੋ ਦੁਕਾਨਾਂ ਆਮਨੇ ਸਾਹਮਣੇ ਖੁੱਲ ਜਾਣ ਤਾਂ ਕੰਮ ਬੰਦ ਹੋ ਜਾਂਦੇ ਨੇ। ਆਪਾਂ ਇਹ ਕਹਿੰਦੇ ਆ ਭਾਈਚਾਰਕ ਸਾਂਝ ਖਰਾਬ ਨਾ ਹੋਵੇ, ਜਿਹੜੀ ਹੈਗੀ ਆ ਭਾਈਚਾਰਕ ਸਾਂਝ ਲਵੇ। ਪੰਜ ਬੰਦੇ ਇਹਨਾਂ ਦੇ, ਪੰਜ ਬੰਦੇ ਉਹਨਾਂ ਦੇ, ਜਿਹੜਾ ਬਹਿ ਕੇ ਨਿਬੇੜ ਲੈਣ ਦੀ ਬਸ ਇੰਨੀ ਕੁ ਕੰਮ ਹੈ। ਹਾਂ, ਬਹਿ ਕੇ ਨਿਬਲ ਜੇ, ਭਾਈਚਾਰਕ ਸਾਰੇ ਸਾਡੇ ਭਰਾ ਨੇ, ਭਾਈਚਾਰਕ ਸਾਂਝ ਨਹੀਂ ਖਰਾਬ ਹੋਣੀ ਚਾਹੀਦੀ।
ਮੱਲੇ ਵਾਲੇ ਦੇ ਨਾਲ ਹੈ ਜੀ, ਮੈਂ ਵੈਸੇ ਮੱਲੇ ਵਾਲੇ ਦੇ ਨਾਲ ਹੈ। ਅਗਰ ਮੱਲੇ ਵਾਲੇ ਜਿਸ ਤਰ੍ਹਾਂ ਫੈਸਲਾ ਮੰਨ ਲਓ, ਅਗਰ ਸਾਰੀ ਦੁਕਾਨਾਂ ਮੱਲੇ ਵਾਲੇ ਬੰਦ ਕਰਾ ਦੇਣ ਤਾਂ ਮੈਂ ਵੀ ਕੱਢ ਦਾਂਗਾ। ਹੋਰ ਦੱਸੋ, ਕਿਉਂਕਿ ਮੇਰੀ ਸੈਂਤੀ ਸਾਲ ਪੁਰਾਣੀ ਦੁਕਾਨ ਹੈ ਇਹ, ਮੇਰੇ ਦਾਦੇ ਨੇ ਕੀਤੀ ਸੀ, ਮੇਰੇ ਪਿਓ ਨੇ ਇਸ ਦੁਕਾਨ ਨੂੰ ਚਲਾਈ ਹੈ। ਅੱਜ ਮੇਰੀ ਇਹ ਤੋਂ ਦੋ ਗਲੀਆਂ ਪਿੱਛੇ, ਇਹ ਤੋਂ ਦੋ ਇਹ ਤੋਂ ਦੋ ਗੱਲਾਂ ਪਿੱਛੇ, ਇਹ ਤੋਂ ਦੋ ਗਲੀਆਂ ਪਿੱਛੇ ਦੁਕਾਨ ਹੈ।
ਭਾਜੀ ਭਾਈ ਦੇ ਲੈਣ ਤੁਸੀਂ ਆਪਣਾ ਪੱਖ ਦੇ ਦਿਓ।
ਹੋਰ ਵੀ ਦੁਕਾਨਾਂ ਹੈਗੀਆਂ ਵਾ ਤੇ ਕੀ
ਦੇਖੋ, ਇਹ ਪ੍ਰੋਬਲਮ ਤੁਸੀਂ ਕੋਈ ਗੱਲ ਸਮਝਣ ਨੂੰ ਤਿਆਰ ਨਹੀਂ। ਪ੍ਰੋਬਲਮ ਇਹੀ ਹੋ ਰਹੀ ਹੈ ਜਿਹੜੀਆਂ ਦੁਕਾਨਾਂ ਵੱਧ ਰਹੀਆਂ। ਅਸਲ ਜਿਹੜੀ ਪ੍ਰੋਬਲਮ ਦਾ ਮੁੱਦਾ ਇਹੀ ਹੈ ਕਿ ਮੀਟ ਮੁਰਗੇ ਦੁਕਾਨਾਂ ਦੀ ਗਿਣਤੀ ਹੋਣੀ ਚਾਹੀਦੀ ਹੈ। ਬੰਦ ਰੋਡ ਹੈ, ਇਲਾਕੇ ਦੀ ਛੋਟੀ ਰੋਡ ਹੈ ਇਹ, ਆਪਸ ਰਿਹਾਇਸ਼ ਦੇਖੋ ਮੇਰੇ ਖਿਆਲ ਬਹੁਤ ਛੋਟੀ ਹੈ, ਪੰਜਾਹ ਫੁੱਟੀ ਰੋਡ ਹੈ, ਇਹਦੇ ਵਿੱਚ ਮੀਟ ਮੁਰਗੇ ਦੁਕਾਨਾਂ ਦੀ ਪ੍ਰੋਬਲਮ ਆ ਰਹੀ ਹੈ। ਅਸੀਂ ਬਾਜ਼ਾਰ ਨੂੰ ਇਹੀ ਗੱਲ ਕਹੀ ਹੈ, ਆਪਸ 'ਚ ਬੈਠ ਕੇ ਇਸ ਗੱਲ ਦਾ ਸਮੱਸਿਆ ਦਾ ਹੱਲ ਕਰੋ ਤਾਂ ਕੋਈ ਆਪਸੀ ਭਾਈਚਾਰਕ ਸਾਂਝ ਨੂੰ ਫਰਕ ਨਾ ਪਵੇ, ਕਿਸੇ ਦੇ ਕੰਮ ਦਾ ਨੁਕਸਾਨ ਨਾ ਹੋਵੇ। ਪਰ ਇਸੇ ਤਰ੍ਹਾਂ ਦੁਕਾਨ ਆਪ ਖੋਲ ਲੈਣੀ ਉਹ ਮਾੜੀ ਗੱਲ ਹੈ। ਇਹ ਬਾਜ਼ਾਰ ਦੇ ਵਿੱਚ ਬੈਠ ਕੇ ਅਸੀਂ ਪਹਿਲਾਂ ਵੀ ਧਰਨੇ ਚਾਰ ਲੱਗ ਚੁੱਕੇ ਆ। ਇਹਦਾ ਸਮੱਸਿਆ ਦਾ ਹੱਲ ਤਾਂ ਹੀ ਹੋ ਸਕਦਾ ਜੇ ਆਪਾਂ ਬੈਠ ਕੇ ਆਪਸ 'ਚ ਹੱਲ ਕਰਾਂਗੇ। ਜੇ ਆਪਾਂ ਇਸ ਤਰ੍ਹਾਂ ਨਹੀਂ ਬੈਠਾਂਗੇ ਤੇ ਬਾਜ਼ਾਰ ਦਾ ਮਾਹੌਲ ਵੀ ਖਰਾਬ ਹੋਏਗਾ, ਜਿਹੜੀਆਂ ਬਾਕੀ ਦੁਕਾਨਾਂ ਉਹ ਵੀ ਬੰਦ ਹੋਣਗੀਆਂ ਤੇ ਵੱਡਾ ਕੋਈ ਝਗੜਾ ਹੋਣ ਦੇ ਆਸਾਰ ਵੀ ਬਣ ਜਾਣਗੇ। ਇਹੀ ਗੱਲ ਕਹਿੰਦੇ ਸਾਰੀਆਂ ਦੁਕਾਨਾਂ ਨੂੰ, ਇਹ ਪਹਿਲਾਂ ਵੀ ਬੇਨਤੀ ਕੀਤੀ ਬਾਜ਼ਾਰ ਨੂੰ, ਸਾਰੀਆਂ ਦੁਕਾਨਾਂ ਬੈਠ ਕੇ ਆਪਸ ਦੇ ਵਿੱਚ ਕੋਈ ਹੱਲ ਕਰੋ, ਇਹਦੀ ਗਿਣਤੀ ਇੰਨੀ ਪਾਰਟਿਕੂਲਰ ਤੈਅ ਕਰੋ ਤੇ ਬਾਜ਼ਾਰ ਦੇ ਸਾਈਨ ਕਰੋ। ਨਾ ਬਾਜ਼ਾਰ 'ਚ ਦੁਕਾਨ ਵਿਕੇ ਤੇ ਨਾ ਖੁੱਲੇ, ਨਾ ਕਿਰਾਏ ਤੇ ਕੋਈ ਦਵੇ ਤੇ ਨਾ ਚੜੇ। ਹੁਣ ਦੇਖੋ, ਦੁਕਾਨ ਵੀ ਵੇਚਤੀ ਕਿਸੇ ਨੇ, ਦੁਕਾਨ ਦੇ ਵੀ ਦਿੱਤੇ ਕਿੱਥੇ, ਮਾਰਕੀਟ ਲੜਨ ਵਾਲੀ ਹੋ ਗਈ। ਇਹ ਬਿਲਕੁਲ ਸਹੀ ਨੇ ਆਪਣੀ ਜਗ੍ਹਾ। ਦੂਸਰਾ ਬੰਦਾ ਕਹਿੰਦਾ ਮੈਂ ਕਮਰਸ਼ੀਅਲ ਜਗ੍ਹਾ ਲੈ ਲਈ, ਲੜਾਈ ਬਣ ਗਈ ਨਾ। ਇਹਦਾ ਬਣ ਕਿਉਂ ਰਹੀ ਹੈ? ਇਹਦਾ ਹੱਲ ਹੋਣਾ ਚਾਹੀਦਾ। ਮੈਂ ਸਾਰੀ ਦੁਕਾਨਾਂ ਨੂੰ ਬੇਨਤੀ ਕੀਤੀ ਹੈ, ਮਾਰਕੀਟ ਵਾਲਿਆਂ ਨੂੰ ਬੇਨਤੀ ਕਰਦਾ, ਆਪਸ 'ਚ ਬੈਠੋ ਤੇ ਇਸ ਚੀਜ਼ ਦਾ ਕੋਈ ਐਸਾ ਹੱਲ ਕਰੇ, ਇਹਨਾਂ ਦਾ ਵੀ ਕੋਈ ਹੱਲ ਹੋ ਜੇ। ਇਹਨਾਂ ਦੇ ਮੇਰੇ ਹਿਸਾਬ ਨਾਲ ਕਾਫੀ ਮਹਿੰਗੀ ਦੁਕਾਨ ਲਈ ਹੈ, ਆਪਣੀ ਜਗ੍ਹਾ ਤੜਫਦੇ ਨੇ। ਮਾਰਕੀਟ ਨੂੰ ਇਹ ਪ੍ਰੋਬਲਮ ਹੋ ਗਈ ਜੀ, ਮੈਂ ਐਡਾ ਇੱਥੇ ਜਾ ਕੇ ਦੁਕਾਨਾਂ ਬਹੁਤ ਬੰਦੀਆਂ, ਗੰਦਗੀ ਬਣਦੀ ਹੈ। ਮੈਂ ਦੋਨਾਂ ਦੀ ਗੱਲ ਸਮਝ ਰਿਹਾ, ਪਰ ਇਹਦਾ ਹੱਲ ਤਾਂ ਬੈਠ ਕੇ ਹੀ ਹੋ ਸਕਦਾ। ਜੇ ਉਹਨਾਂ ਦਾ ਹਰਜਾਨਾ ਹੋ ਜਾਏ ਜਾਂ ਦੁਕਾਨ ਖੁੱਲ ਜੇ, ਦੋ ਹੀ ਚੀਜ਼ਾਂ ਨਾ, ਇਹਦਾ ਬੈਠ ਕੇ ਹੱਲ ਹੋ ਸਕਦਾ। ਇਸ ਤਰ੍ਹਾਂ ਮਾਹੌਲ ਖਰਾਬ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਤੁਸੀਂ ਇੱਕ ਵਾਰੀ ਇੱਥੇ ਕੰਮ ਰੋਕ ਦਿਓ, ਆਪਾਂ ਮਾਰਕੀਟ ਦੇ ਬੰਦੇ ਬੈਠ ਕੇ ਕੋਈ ਟੀਮ ਬਣਾ ਲੈਂਦੇ ਆ, ਦਸ ਬੰਦੇ ਇਹਨਾਂ ਦੇ ਬਹਿ ਜਾਣ, ਬਾਕੀ ਇਹਨਾਂ ਦੇ ਦੁਕਾਨਦਾਰ ਬਹਿਣ, ਬੈਠ ਕੇ ਇਹਦਾ ਕੋਈ ਹੱਲ ਕੱਢ ਲੈਣ। ਇਸ ਤਰ੍ਹਾਂ ਨਹੀਂ ਹੋ ਸਕਦਾ ਬਾਜ਼ਾਰ 'ਚ ਬਿਨ ਬਗੈਰ ਤੋਂ ਬਗੈਰ ਇਹ ਕੋਈ ਦੁਕਾਨ ਖੁੱਲ ਜੇ, ਇਹ ਵੀ ਹੱਲ ਨਹੀਂ ਹੈ। ਬਾਜ਼ਾਰ ਨੂੰ ਨਾਲ ਲੈ ਕੇ ਕੰਮ ਕਰਨਾ ਪਊਗਾ। ਬਿਲਕੁਲ ਇਸ ਤਰ੍ਹਾਂ ਦਾ ਕੋਈ ਹੱਲ ਕਰਦੇ ਹਾਂ।
ਬਿਲਕੁਲ, ਗਣੇਸ਼ ਨਗਰ ਦੀ ਪੂਰੀ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਪੂਰੀ ਬਾਜ਼ਾਰ ਜਿਹੜੀ ਹੈ ਇਸ ਟਾਈਮ ਠੱਪ ਨਜ਼ਰ ਆ ਰਹੀ ਹੈ। ਬਿਲਕੁਲ, ਸੋ ਤਸਵੀਰਾਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਪੂਰੇ ਮਾਰਕੀਟ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਹਰ ਪਾਸੇ ਦੀ ਅਗਰ ਦੁਕਾਨਾਂ ਦੀ ਗੱਲ ਕਰੀਏ ਤਾਂ ਵਿਵਾਦ ਨੂੰ ਲੈ ਕੇ ਦੇਖ ਸਕਦੇ ਹੋ, ਇਹ ਜਿਹੜਾ ਵਿਵਾਦ ਮੀਟ ਦੀ ਦੁਕਾਨ ਨੂੰ ਲੈ ਕੇ ਛਿੜਿਆ ਹੈ। ਸੋ ਪੂਰੀ ਮਾਰਕੀਟ ਜਿਹੜੀ ਹੈ ਇਸ ਟਾਈਮ ਠੱਪ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਸ਼ਟਰ ਜਿਹੜੇ ਹਰ ਦੁਕਾਨਾਂ ਦੇ ਵਿੱਚ ਲੱਗੇ ਹੋਏ, ਤਾਲੇ ਜਿਹੜੇ ਲੱਗ ਚੁੱਕੇ। ਸੋ ਸਾਰੀ ਮਾਰਕੀਟ ਜਿਹੜੀ ਹੈ ਮੀਟ ਦੇ ਦੁਕਾਨ ਦੇ ਬਿਲਕੁਲ ਖਿਲਾਫ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਮੀਟ ਦੀ ਦੁਕਾਨ ਹੈ ਉਹ ਇਸ ਜਗ੍ਹਾ ਦੇ ਉੱਤੇ ਨਹੀਂ ਖੋਲੀ ਦਿੱਤੀ ਜਾਊਗੀ। ਪਰ ਜਦੋਂ ਦੁਕਾਨਦਾਰ ਨਾਲ ਗੱਲ ਕੀਤੀ ਇਸ ਦੌਰਾਨ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਸ ਗਣੇਸ਼ ਨਗਰ ਦੇ ਵਿੱਚ ਹੋਰ ਵੀ ਮੀਟ ਦੀਆਂ ਦੁਕਾਨਾਂ ਨੇ, ਸਿਰਫ ਮੇਰੇ ਉੱਤੇ ਹੀ ਐਕਸ਼ਨ ਨਹੀਂ, ਹਰੇਕ ਦੇ ਉੱਤੇ ਜਿਹੜਾ ਉਹਨਾਂ ਵੱਲੋਂ ਆਪਣੀ ਮੰਗ ਪ੍ਰਸ਼ਾਸਨ ਅੱਗੇ ਰੱਖੀ ਗਈ। ਹੁਣ ਦੇਖਣਾ ਹੋਵੇਗਾ ਕਿ ਮਾਰਕੀਟ ਜਿਹੜੀ ਹੈ ਹੁਣ ਦੁਕਾਨ ਇਹ ਖੋਲਣ ਦੇ ਦੇ ਰਹੀ ਹੈ ਜਾਂ ਨਹੀਂ।
ਇਹਨਾਂ ਕ ਆਪਣਾ ਮਹੱਲੇ ਵਾਲ ਵਾਸੀਆਂ ਤੋਂ ਆਪਾਂ ਕੰਪਲੇਂਟ ਲੈ ਰਹੇ ਆ ਤੇ ਫਿਲਹਾਲ ਜਿਹੜੇ ਜਿਨ੍ਹਾਂ ਨੇ ਸ਼ਾਪ ਖੋਲੀ ਸੀ ਉਹਨਾਂ ਨੂੰ ਵੀ ਹਦਾਇਤ ਕਰਤੀ ਹੈ, ਜਦ ਤੱਕ ਮਹੱਲਾ ਸੈਟੀਸਫਾਈ ਨਹੀਂ ਹੁੰਦਾ ਉਸ ਟਾਈਮ ਤੱਕ ਸ਼ਾਪ ਬੰਦ ਰਹੂਗੀ ਤੇ ਇਹਨਾਂ ਦੋਨੋਂ ਟ- ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਕੇ ਫਿਰ ਇਹਨਾਂ ਦੀ ਅ, ਜੋ ਇਹ ਸੁਣਵਾਈ ਕਰਕੇ ਜੋ ਵੀ ਮਸਲੇ ਦਾ ਹੱਲ ਕੀਤਾ ਜਾਊਗਾ।
ਤੇ ਸਰ, ਸ਼ਾਪ ਮਾਲਕ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਪਹਿਲਾਂ ਮੇਰੀ ਦੁਕਾਨ ਇਸੇ ਏਰੀਆ ਦੇ ਵਿੱਚ ਸੀਗੀ, ਇਸੇ ਮਾਰਕੀਟ ਦੇ ਵਿੱਚ।
ਚਲੋ ਵੈਰੀਫਾਈ ਕਰ ਲੈਂਦੇ ਜੋ ਤਾਂ ਹੀ ਇਸੇ ਕਰਕੇ ਥਾਣੇਦਾਰ ਨੂੰ ਟਾਈਮ ਦਿੱਤਾ ਹੈ, ਠੀਕ ਹੈ। ਵੈਰੀਫਾਈ ਕਰ ਲੈਂਦੇ ਕੀ ਤੱਥ ਹੈ ਤੇ ਮਹੱਲੇ ਵਾਸੀ ਵੀ ਆ ਜਾਣਗੇ ਤਾਂ ਸ਼ਾਪਕੀਪਰ ਵੀ ਆ ਜਾਊਗਾ ਤੇ ਉੱਥੇ ਬੈਠ ਕੇ ਸ਼ਾਂਤੀ ਨਾਲ ਇਹਦਾ ਹੱਲ ਕਰਾਂਗੇ।
ਸਰ, ਇਸ ਗਲੀ ਦੇ ਵਿੱਚ ਹੋਰ ਵੀ ਕਈ ਦੁਕਾਨਾਂ ਮੀਟ ਦੀਆਂ ਖੁੱਲੀਆਂ ਹੋਈਆਂ ਨੇ,
ਦੇਖੋ, ਇਸ ਬਾਰੇ ਮੈਂ ਕਮੈਂਟਰੀ ਜੇ ਮਹੱਲਾ ਜਿਹਦੀ ਸ਼- ਜਿਹੜਾ ਪਬਲਿਕ ਸ਼ਿਕਾਇਤ ਕਰ ਰਹੀ ਹੈ ਉਹ ਆਪਾਂ ਵੈਰੀਫਾਈ ਕਰਕੇ ਦੋਨਾਂ ਦੀ ਜਿਹੜੀ ਵੀ ਹੈਗੀ ਹੈ ਰਜ਼ਾਮੰਦੀ ਜਿੱਥੇ ਬਣਦੀ ਆ ਉਸ ਹਿਸਾਬ ਨਾਲ ਆਪਾਂ ਕਰਾਵਾਂਗੇ ਇਸ ਦਾ।
ਤੇ ਜੇ ਰਜਾਮੰਦੀ ਨਹੀਂ ਬਣਦੀ ਸਰ ਤੇ ਕੀ?
ਚਲੋ ਦੇਖੋ ਫਿਰ ਜੋ ਵੀ ਹੈਗਾ ਫਿਲਹਾਲ ਆਪਾਂ ਵੈਰੀਫਾਈ, ਫਿਲਹਾਲ ਤਾਂ ਅਸੀਂ ਮੌਕੇ ਤੇ ਆਏ, ਜਿਹੜੇ ਪਬਲਿਕ ਤੇ ਗ੍ਰੀਵੈਂਸ ਸੀ ਉਹਨਾਂ ਨੂੰ ਸੁਣ ਕੇ ਇਹਨਾਂ ਤੋਂ ਕੰਪਲੇਂਟ ਲੈ ਰਹੇ ਆ ਤੇ ਉਹਨਾਂ ਨੂੰ ਅ, ਦੂਜੀ ਦੂਜੀ ਪਾਰਟੀ ਨੂੰ ਦੋਨਾਂ ਨੂੰ ਟਾਈਮ ਦੇਵਾਂਗੇ ਥਾਣੇ ਦਾ।
ਠੀਕ ਹੈ ਸਰ।
ਠੀਕ ਹੈ, ਓਕੇ।
ਗਣੇਸ਼ ਨਗਰ ਨਾਮ ਹੈ ਮਾਰਕੀਟ ਦਾ। ਸੋ ਉਸ ਮਾਰਕੀਟ ਦੇ ਵਿੱਚ ਜਿਹੜੀ ਹੈ ਮੀਟ ਦੀ ਦੁਕਾਨ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਸੀਗਾ, ਸੋ ਲੋਕਾਂ ਵੱਲੋਂ ਆਵਾਜ਼ ਚੱਕੀ ਜਾ ਰਹੀ, ਰੋਸ ਜਿਹੜਾ ਜਤਾਇਆ ਜਾ ਰਿਹਾ ਕਿ ਇਸ ਏਰੀਏ ਦੇ ਵਿੱਚ, ਇਸ ਗਲੀ ਦੇ ਵਿੱਚ ਦੋ ਸੌ ਕਦਮ ਦੀ ਦੂਰੀ ਦੇ ਵਿੱਚ, ਡੇਢ ਸੌ ਕਦਮ ਦੀ ਦੂਰੀ ਦੇ ਵਿੱਚ ਅਗਰ ਇੱਧਰ ਦੀ ਪਾਸੇ ਦੀ ਗੱਲ ਕਰੀਏ ਤਾਂ ਮੰਦਿਰ ਪੈਂਦਾ, ਦੂਜੇ ਪਾਸੇ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਪੈਂਦਾ, ਜਿਸ ਦੌਰਾਨ ਮੀਟ ਦੀ ਜਿਹੜੀ ਹੈ ਨਵੀਂ ਦੁਕਾਨ ਉਹ ਨਹੀਂ ਖੋਲਣ ਦਿੱਤੀ ਜਾਊਗੀ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸੀਗੇ, ਉਹਨਾਂ ਵੱਲੋਂ ਇਹ ਗੱਲ ਵੀ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਦੋਨੋਂ ਪਾਰਟੀਆਂ ਮਾਰਕੀਟ ਜਿਹੜਾ ਉਹ ਥਾਣੇ ਪਹੁੰਚੂਗੀ। ਸੋ ਜੋ ਵੀ ਬਣਦੀ ਕਾਰਵਾਈ ਹੋਊਗੀ, ਜੋ ਵੀ ਫੈਸਲਾ ਹੋਊਗਾ ਉਹ ਕੀਤਾ ਜਾਊਗਾ, ਸੋ ਅਮਲ ਦੇ ਵਿੱਚ ਲੈ ਕੇ ਆਇਆ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਨਾਲ। ਧੰਨਵਾਦ।